ਕਿਤੇ ਭੂਤਨੀ ਜਾਂ ਅੱਜ ਵੀ ਨਾ ਭੈਣ ਚੋਦੀ ਆ ਜਾਵੇ।
ਬਾਈ ਮੈਨੂੰ ਤਾਂ ਆਪ ਬੜਾ ਡਰ ਲੱਗਦਾ ਯਾਰ।
ਹੈਂ?
ਬਾਈ ਮੈਨੂੰ ਤਾਂ ਆਪ ਬਹੁਤ ਡਰ ਲੱਗਦਾ।
ਡਰ ਤਾਂ ਲੱਗਣਾ ਹੀ ਆ ਹੁਣ।
ਹੋਰ ਰਿਸ਼ਤੇ
ਮੇਰੇ ਥਾਲੇ ਦੀ ਅੱਗੇ ਰਿਸ਼ਤੇਦਾਰ ਦੇ ਲੇਡੇ ਕਾ ਚੋ ਰਾਤੋਂ ਰਾਤ ਹੀ ਟੱਪ ਗਿਆ।
ਰਿਸ਼ਤੇਦਾਰ ਤਾਂ ਆਪਣਾ ਰਾਤੇ ਰਾਤ ਹੀ ਟੱਪ ਗਿਆ।
ਟੱਪਣਾ ਹੀ ਸੀ ਹੋਰ ਭੈਣ ਦੀ ਫੁੱਦੀ ਕੀ ਇੱਥੇ ਰਹਿਣਾ ਸੁਣ। ਪਰਚਾਇਆ ਟੱਪ ਗਿਆ, ਉਹਨੂੰ ਐ ਸੀ ਭੂਤਨੀ ਕਿਤੇ ਬੰਡ ਤੇ ਖਰੂਚ ਹੀ ਨਾ ਵੱਢ ਲੈ।
ਹੋਰ ਬਾਈ ਡਰਦੇ ਹੀ ਵਗ ਗਿਆ, ਬੂਟ ਵੀ ਛੱਡ ਗਿਆ, ਝੋਲਾ ਵੀ ਛੱਡ ਗਿਆ।
ਅੱਛਾ, ਤੇ ਕੇਲੇ ਵੀ ਉਹ ਪਿਲਪੀ ਨਾ ਜਾਣ ਕਿਤੇ ਕੱਢ ਲੈਂਦਾ ਝੋਲੇ ਚੋਂ।
ਹੋਰ
ਕਿਵੇਂ ਉਹ ਤੇ ਗਿਆ?
ਵਧੀਆ ਬਾਈ।
ਕੇਲੇ ਕੁਲੇ ਕੀ ਪਤਾ, ਮੈਨੂੰ ਤਾਂ ਆਪ ਨਹੀਂ ਚੰਗਾ ਲੱਗਿਆ ਕੁਛ।
ਇਧਰੋਂ ਕਿਧਰੋਂ ਨਿਕਲਿਆ ਆਉਣਾ ਓਏ?
ਖੂਹੀ 'ਚ ਜਾ ਕੇ ਆਇਆ, ਭੂਤਨੀ ਤੋਂ ਡਰ ਲੱਗੀ ਗਿਆ ਮੈਨੂੰ ਤਾਂ ਰਾਤ ਵੀ, ਤੇ ਉਦੋਂ ਬਾਅਦ ਨੀਂਦ ਹੀ ਨਹੀਂ ਆਈ ਮੈਨੂੰ ਤਾਂ।
ਨਾ। ਤੇ ਹੁਣ ਟੱਟੀਆਂ ਲੱਗ ਗਈਆਂ।
ਹੋਰ ਹੁਣ
ਇਹਦਾ ਬਾਈ
ਅੱਛਾ, ਹਾਂ।
ਐਂ ਆ, ਦੂਰੀ ਵਾਰ ਤਾਂ ਨਹੀਂ ਦਿਸੀ ਹਨਾ ਬਾਈ ਮਕਾਨ ਦਾ?
ਰਾਤ ਦੀ ਤੁਰਿਆ ਫਿਰਦਾ।
ਨਾ ਨਾ, ਦੂਰੀ ਵਾਰ ਕਿੱਧਰ?
ਦੂਰੀ ਵਾਰ ਨਹੀਂ ਦਿਸੀ।
ਦੂਰੀ ਵਾਰ ਇੱਥੇ ਕੀ ਆਉਣੀ ਨਹੀਂ, ਹੁਣ ਨਹੀਂ ਆਉਂਦੀ ਉਹ।
ਹਾਂ।
ਇਹ ਮੇਰੀ ਗੱਲ ਸੁਣ ਯਾਰ, ਮੈਂ ਐਂ ਸੋਚੀ ਗਿਆ ਰਸਤਾ ਵੀ ਕਿਤੇ ਰਿਸ਼ਤੇਦਾਰ ਦੇ ਮਗਰ ਨਾ ਲੱਗੀ ਹੋਵੇ, ਵੀ ਕਿਉਂਕਿ ਜਦੋਂ ਹੀ ਆਇਆ ਉਦੋਂ ਹੀ ਆਈ ਆ ਉਹ।
ਹੂੰ।
ਉਹਦੇ ਉੱਤੇ ਹੋਊ ਕੋਈ ਬਾਰ, ਮੰਨ ਗੱਲ
ਹਾਂ, ਮਗਰੋਂ
ਪਤਾ ਨਹੀਂ ਬਾਈ, ਪਤਾ ਨਹੀਂ ਬਾਈ ਕੀ ਗੱਲ ਹੈ।
ਮੇਰੀ ਹੈ।
ਮਗਰੋਂ ਲਿਆਇਆ ਉਹ ਹਨਾ।
ਉਹਦੇ ਮਗਰ ਲੱਗੀ ਸੀ ਉਹ ਆਪਣੇ ਨਾਲ, ਉਹਦੇ ਨਾਲ ਆ ਗਈ ਘਰੇ ਆਪਣੇ।
ਹਾਂ, ਗੱਲ ਸਹੀ ਆ ਬਾਈ ਤੇਰੀ।
ਕਿਉਂ ਪਹਿਲਾਂ ਤਾਂ ਚਾਂਸ ਕਦੇ ਬਣਿਆ ਨਹੀਂ ਜਦ ਤੋਂ ਤਿਆ
ਹਾਂ
ਹੋਰ ਬਾਈ।
ਹੈ, ਤੇ ਅੱਜ ਰਾਤ ਬਣ ਗਿਆ।
ਹਾਂ।
ਮੈਨੂੰ ਤਾਂ ਆਪਣੀ ਸਾਰੀ ਰਾਤ ਨੀਂਦ ਆਈ।
ਅੱਛਾ,
ਹੋਰ ਲੈ ਮੈਂ ਡਰੀ ਗਿਆ ਯਾਰ, ਮੈਂ ਕਿਹਾ ਕਿਤੇ ਭੈਣ ਚੋਦਾ ਕੋਈ ਹੋਰ ਹੀ ਨਾ ਪੰਗਾ ਛਿੜ ਜੇ।
ਮੈਂ ਆਖਿਆ ਕਿਤੇ ਮੈਂ ਹੀ ਡਰੀ ਗਿਆ।
ਅੱਛਾ, ਕਿ ਡਰੀ ਤਾਂ ਸਾਰੀ ਗਏ, ਆਪਾਂ ਦੱਸਣ ਜੋਗੇ ਨਹੀਂ ਇੱਕ ਦੂਜੇ ਨੂੰ।
ਹੋਰ। ਹਾਂ।
ਆਏ ਦੇ ਵੀ ਲੀਂਦ ਨਿਕਲੀ ਗਿਆ ਪਤੀ ਹੈ ਮੈਨੂੰ।
ਅੱਛਾ।
ਹੋਰ ਡਰਦਾ ਹੋ ਬੈੱਡ ਦੇ ਖੋ ਥੱਲੇ ਵੜੀ ਗਿਆ ਵੇ ਭੈਣ ਚੋਦਾ।
ਤੇ
ਮੈਂ ਕਿਹਾ ਲੈ, ਇਹ ਕਿੱਧਰ ਕੰਬੀ ਜਾਂਦਾ ਪਰ ਮੈਨੂੰ ਲੱਭ ਲੈ।
ਬਾਈ ਦੋ ਆ ਗਈਆਂ ਇਕੱਠੀਆਂ, ਹੁਣ ਡਰ ਤਾਂ ਲੱਗਣੀ ਆ।
ਦੋ ਆ ਗਈਆਂ ਨਾਲ ਛੁੰਛਣਾ
ਹੂੰ, ਮੈਂ ਤੇ ਬਾਈ ਨੇ ਫੜ ਲਈਆਂ ਸੀਗੀਆਂ, ਬਚ ਗਈਆਂ ਉਹ।
ਬਚ ਗਈਆਂ ਉਹ। ਤੇ ਜਿਹੜਾ ਕੰਮ ਬਣ ਗਿਆ ਸੀ ਜਮਾ ਮੌਕੇ ਤੇ।
ਹਾਂ।
ਸੱਚੀ ਫੜ ਲਈਆਂ ਸੀ
ਲੈ ਹੋਰ
ਹੋਰ, ਉਹ ਤਾਂ ਗਾਇਬ ਹੋ ਜਾਂਦੀਆਂ ਸੀ। ਉਹ ਤਾਂ ਦੋ, ਜਦੋਂ ਦੋ ਆ ਗਈਆਂ ਫੇਰ ਪਏ ਆ ਅਸੀਂ।
ਗਾਇਬ, ਹਾਂ। ਜਦੋਂ ਮਛਲੀਆਂ ਜੱਫਾ ਪਾਉਂਦੇ ਭੈਣ ਚੋਦਾ ਉਹਦੀ ਉੱਡ ਜਾਂਦੀ ਯਾਰ ਉਹ।
ਹੂੰ ਹੂੰ।
ਬਾਈ। ਹੁਣ ਅਸੀਂ ਭੂਤਣੀਆਂ ਜਦੋਂ
ਹਾਂ, ਬਾਹ ਸੀ ਕੋ ਬਾਹਰਲੀ ਬਾਹ ਹੁੰਦੀ ਹੈ ਇਹ।
ਬਾਹ ਹੀ ਹੁੰਦੀ ਇਹ।
ਹਾਂ
ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਕਿਸੇ ਬਾਬੇ ਬੂਬੇ ਨੂੰ ਪੁੱਛ ਲੈਨੇ ਆਂਗੇ।
ਹਾਂ। ਅੱਛਾ,
ਨੀਂਦ ਨਹੀਂ ਆਉਣੀ ਰਾਤ ਨੂੰ, ਕੀ ਪਤਾ ਦੂਰੀ ਵਾਰ ਕੋਈ ਉਹ ਹੋ ਜੇ ਚਾਂਸ।
ਮੈਂ ਤਾਂ ਕਹਿਣਾ ਕੀ ਲੋੜ ਹੈ ਯਾਰ, ਅੱਜ ਨਹੀਂ ਆਉਂਦੀ, ਮੰਨ ਜਾ ਗੱਲ।
ਕੋਈ ਪਤਾ ਨਹੀਂਗਾ, ਪੁੱਛ ਲੈਨੇ ਆ ਬਾਬੇ ਨੂੰ।
ਬਾਬੇ ਕੋਲ ਚੱਲ ਗਏ ਮਤਲਬ।
ਕਈ ਵਾਰੀ ਰਾਤ ਨੂੰ ਚੀਜ਼ ਧੱਕਾ ਕਰ ਜੇ।
ਹਾਂ, ਗੱਲ ਇਹ ਵੀ ਠੀਕ ਹੈ ਤੇਰੀ।
ਹੋਰ।
ਮੈਂ ਕਹਿੰਦਾ ਫਿਰ ਬਾਬਾ ਆਪਣੇ ਰਹਿੰਦਾ ਇੱਕ ਕਿੱਲ ਪੱਟ।
ਹਾਂ, ਮੈਂ ਵੀ ਉਹਦਾ ਨਾਂ ਸੁਣਿਆ ਕਿੱਲ ਪੱਟ ਦਾ।
ਹੈਂ?
ਕਿੱਲ ਪੱਟ ਬਾਬਾ ਵਧੀਆ ਦੱਸਦੇ ਆ।
ਤੇ ਮਛਲੀ ਜੇ ਉਹਦੇ ਕੋਲੇ ਗਿਆ ਜੇ ਆਪਾਂ ਕਿਤੇ ਮਾੜਾ ਜਿਹਾ, ਤੇ ਆਪਾਂ ਨੂੰ ਗੱਲ ਰਾਹ ਪਾ ਦੂ ਹੈ।
ਹਾਂ। ਹਾਂ। ਹਾਂ।
ਹਾਂ, ਕਿਉਂ ਕਈ ਵਾਰੀ ਕੋਈ ਮਤਲਬ ਬਾਈ ਚਾਂਸ ਘਰ ਦੇ ਉੱਤੇ ਕਿਥੇ ਨਾ ਕੋਈ ਲਾਤਾ ਹੁੰਦਾ ਕਾਲਾ ਕੁੱਕੜ ਕਿ ਨਹੀਂ, ਐਂ
ਹਾਂ।
ਸਹੀ ਗੱਲ ਆ ਬਾਈ।
ਵੀ ਹੋ ਜਾਂਦਾ ਕਿਤੇ ਆਪਣੀ ਸਾਰੀ ਉਮਰ ਬੰਦ ਬੋਲਦੀ, ਫਿਰ ਆਪਾਂ ਪਹਿਲੀ ਬੰਦ ਕਰਾ ਦਿੰਦੇ ਹਾਂ।
ਹਾਂ, ਸਹੀ ਗੱਲ ਆ।
ਹੈਂ
ਤੋਤੀ ਤੂੰ ਘਰੇ ਰਹੀਂ, ਕਿਤੇ ਚੱਕ ਕੇ ਮੋਟਰਸਾਈਕਲ ਫੇਰ ਵਗ ਜੇ ਕਿਸੇ ਪਾਸੇ। ਇਹਨੂੰ ਸਮ
ਨਾ ਨਾ, ਇਹ ਤਾਂ ਕੰਜਰ ਦਾ ਟੱਟੀ ਨਹੀਂ ਜਾਂਦਾ ਡਰਦਾ, ਮੈਂ ਤਾਂ ਮੂੰਹ ਤਾਂ ਗਿਆ ਕਰਾਦਾ
ਹਾਂ, ਇਹਨੂੰ ਸਮਝਾ।
ਮੈਂ ਤਾਂ ਬਾਈ ਤੁਹਾਡੇ ਨਾਲ ਹੀ ਚੱਲੂਗਾ, ਮੈਂ ਨਹੀਂ ਰਹਿੰਦਾ ਰੁੰਦਾ ਘਰੇ।
ਨਾਲ ਕੀ ਰੌਲਾ ਫੜੇਗਾ ਬਾਬੇ ਦਾ ਉੱਥੇ ਘਰੇ ਰਹਿ ਜਾ।
ਇਹਦੇ ਘਰੇ ਵੀ ਫਿਰ ਰਹੂ ਇੱਕ ਜਣਾ, ਘਰੇ ਸੁੰਨਾ ਘਰ ਤਾਂ ਨਹੀਂ ਛੱਡ ਕੇ ਜਾਵਾਂਗੇ।
ਹਾਂ,
ਤੇ ਜੇ ਮੈਨੂੰ ਇਕੱਲੇ ਨੂੰ ਚੰਬੜ ਗਈ ਫਿਰ ਮੈਂ ਕੀ ਕਰੂੰਗਾ?
ਕੁਛ ਨਹੀਂ ਹੁੰਦਾ, ਪਏਗੀ ਜੱਫੀ ਪਾ ਕੇ, ਐ ਕੀ ਡਰ ਹੈ।
ਡਰ ਜੋ ਭੂਤਨੀ ਬਾਈ ਇਹਦੇ ਤੋਂ।
ਹਾਂ, ਗੱਲ ਇਹ ਵੀ ਠੀਕ, ਆਪ ਹੀ ਭੂਤਾਂ ਵਰਗਾ ਮੇਰਾ ਥਾਲਾ, ਤੇਰੇ ਤੋਂ ਨੇ ਕੀ ਲੈਣਾ?
ਹਾਂ, ਭੂਤਾਂ ਵਰਗਾ। ਹਾਂ।
ਜੇ ਕੋਈ ਪਾਈਆ ਮਾਛ ਹੋਵੇ ਤਾਂ ਉਹ ਖਾਣ ਜੋਗੀ ਵੀ ਹੋਵੇ,
ਆਹ ਦੇਖ ਲੈ ਬਾਈ, ਮੇਰਾ ਤਾਂ ਖੁੰਡਾ ਵੀ ਡਰਦੇ ਦਾ ਡਿੱਗੀ ਜਾਂਦਾ ਗਾ,
ਹਾਂ। ਹਾਂ,
ਖੁੰਡਾ ਡਿੱਗੀ ਜਾਂਦਾ ਨਾ।
ਮੈਂ ਨਹੀਂ ਰਹਿੰਦਾ ਰੁੰਦਾ।
ਜੇ ਕੋਈ ਪਾਈਆ ਮਾਛ ਹੋਵੇ ਤਾਂ ਖਾਂਦੀ ਵੀ ਚੰਗੀ ਲੱਗੇ ਉਹ।
ਉਹੀ ਤਾਂ ਗੱਲ ਆ।
ਇਹਦੇ ਨਾਲ ਤਾਂ ਰੱਜਣੀ ਨਹੀਂ, ਆਪਾਂ ਨਰੋਏ ਆ, ਆਪਣੇ ਤੇ ਵਾਰਦਾਤ ਕਰਦੀ ਆ ਉਹ।
ਹਾਂ, ਅਸੀਂ
ਤਾਂ ਹੀ ਤਾਂ ਬਾਈ ਡਰਦਾ ਬਾਈ, ਜੇ ਹੁਣ ਮੈਨੂੰ ਫੜ ਲਿਆ ਮੈਨੂੰ ਤਾਂ ਇੱਕ ਝਟਕੇ ਨਾਲ ਹੀ ਮਾਰ ਦੂਗੀ ਉਹ।
ਅਸੀਂ ਬਾਬੇ ਕੋਲੇ ਜਾ ਕੇ ਆਉਨੇ ਆ।
ਆਹ ਐ ਨਾ ਕੋ ਦੇਖਣਾ, ਇਹ ਤਾਂ ਵਹਿਮ ਹੀ ਹੁੰਦਾ ਕੋਸਤਾ ਬਚਣਾ, ਮੰਨ ਲੈ ਤੇਜਾ ਵੀ ਡਰੀ ਗਿਆ ਰਾਤ ਵਾਲਾ।
ਹਾਂ,
ਵਹਿਮ ਕਾਹਦਾ ਗਾ, ਇਹਨੂੰ ਕੋਈ ਟੱਟੀਆਂ ਲੱਗੀਆਂ ਡਰਦੇ ਨੂੰ ਫਿਰ।
ਇਹ ਤਾਂ ਅਸੀਂ ਤਾਂ ਅੱਖੀਂ ਦੇਖ ਲਈ, ਮੇਰਾ ਤਾਂ ਹੱਥ ਪੈ ਗਿਆ ਸੀ ਉਹਦੇ ਮੁੰਬਈ ਨੂੰ ਭੈਣ ਚੋਦ ਦਾ।
ਅਸੀਂ ਅੱਖੀ ਦੇਖ ਲਈ, ਅਸੀਂ ਤਾਂ ਫੜਨ ਨੂੰ ਤਿਆਰ ਹੋ ਗਏ। ਹਾਂ,
ਬਸ ਮਾੜਾ ਜਿਹਾ ਕਸਰ ਰਹਿ ਗਈ, ਮੈਂ ਤਾਂ ਦੱਬਣ ਲੱਗਾ ਜਦੋਂ ਤੇ ਗਾਇਬ ਹੋ ਗਈ ਮੇਰੇ ਥਾਲੇ ਦੀ।
ਗਾਇਬ ਹੋ ਗਈ ਉਹ।
ਚੌੜ ਨਹੀਂ ਕਰਦਾ, ਲੈ ਪੁੱਛ ਲੈਂਦੇ ਤੂੰ।
ਹੋਰ।
ਤੇਜੇ ਨੇ ਵੀ ਜੱਫੀ ਪਾ ਲਈ
ਹੂੰ,
ਹੈਂ ਬਾਈ ਓਏ,
ਛਾਲ ਮਾਰ ਕੇ।
ਹੋਰ ਗਾਇਬ ਹੋ ਗਈ ਉਹਦੀ ਉਹ।
ਇਹ ਤਾਂ ਮੇਰੇ ਥਾਲੇ ਦੇ ਨਾ ਐ ਦੇਖਿਓ ਉਹਦੀ ਥੜਬਾ ਦੇ ਥੱਲੋਂ ਦਿਖੇ ਨਾ ਕੁਛ ਭੈਣ ਚੋਦ ਦਾ।
ਹੂੰ।
ਉਹਦੇ ਕੀ ਦੱਸਣਾ ਗਾ।
ਜਦੋਂ ਹੱਥ ਲਾਉਂਦਾ ਸੀ ਉਹਦੀ ਉੱਡ ਜਾਂਦੀ ਭੈਣ ਚੋਦ ਦੀ।
ਲੈ ਹੁਣ ਆਪਾਂ ਲੇਟ ਨਾ ਹੋਈਏ, ਚੱਲ ਗਏ ਤੇ ਇਹਨੂੰ ਘਰੇ ਛੱਡ ਜੰਨੇ ਆ।
ਹਾਂ,
ਇਹਨੂੰ ਘਰੇ ਛੱਡ ਜੰਨੇ ਆ ਤੇ ਆਪਾਂ ਹੁਣ ਮ- ਜਾ ਕੇ ਮੁੜ ਆਵਾਂਗੇ ਬਾਬੇ ਕੋਲੇ। ਆਪਾਂ ਬਾਬੇ ਤੋਂ ਪੁੱਛ ਤਾਂ ਲਵਾਂਗੇ ਕੋਈ ਚੱਜ ਦੌਰ ਨਾਲ।
ਇਹ ਤਾਂ ਗੱਲ ਛਾਣੀ ਆ ਤੇਰੀ, ਮੈਂ ਕਹਿੰਦਾ ਬਾਗ ਚੱਲ ਗਏ ਚੰਗੇ ਰਹਾਂਗੇ।
ਹੈਂ, ਹਾਂ, ਫੇਰ ਅੱਗੇ ਫੇਰ ਰਾਤ ਆਉਂਦੀ
ਹੈਂ
ਮੈਂ ਤਾਂ ਬਾਈ
ਤੂੰ ਫਿਰ
ਆ, ਫੇਰ
ਤੁਹਾਡੇ ਨਾਲ ਹੀ ਜਾਊਂ, ਮੈਂ ਨਹੀਂ ਬਹਿੰਦਾ।
ਘਰੇ ਰਹੀ ਜਾਂ ਨਾਲ ਫਿਰ ਹੈ, ਫਿਰ ਉਹੀ ਗੱਲ, ਫਿਰ ਹੋਰ ਗੱਲ ਹੈ।
ਉੱਥੇ ਫੇਰੇ ਦੇਂਗਾ ਯਾਰ ਨਾਲ। ਹਾਂ,
ਉੱਥੇ ਜੇ ਬਾਬੇ ਕੋਲੇ ਤੀਜਾ ਬੰਦਾ ਜਾਵੇ ਨਾ, ਕਿੱਲ ਪੱਟ ਬਾਬੇ ਕੋਲੇ, ਤੂੰ ਘਰੇ ਰਹਿ ਜਾ।
ਹੋਰ ਹੁਣ।
ਮੈਂ ਤਾਂ ਬਾਈ ਦੋਨੇ ਪਾਸੇ ਹੀ ਮਾਰਿਆ ਗਿਆ।
ਕਿਵੇਂ
ਇੱਥੇ ਮੈਨੂੰ ਭੂਤਨੀ ਦਾ ਡਰ ਆ,
ਉਧਰ ਫਿਰ ਕਾਹਦਾ ਡਰ ਹੈ ਬਾਬੇ ਕਨੀ?
ਉਧਰ ਤੂੰ ਬਾਬੇ ਦੀ ਕਹਾਣੀ ਹੋਰ ਹੀ ਦੱਸੀ ਜਾਂਦਾ ਨਵੀਂ।
ਮੇਰੀ ਗੱਲ ਮੰਨ ਯਾਰ ਤੇਜਾ ਓਏ, ਇਹ ਵੀ ਮੇਰਾ ਥਾਲਾ ਹਨੇਰੇ ਸਵੇਰੇ ਆਉਂਦਾ, ਮਤਲਬ ਇਹਨੂੰ ਨਾਲ ਲੈ ਕੇ ਲਈਏ, ਕਿਉਂਕਿ ਜਦੋਂ ਇਹ ਰਾਤ ਨੂੰ ਆਉਂਦਾ ਬਾਈ ਚਾਂਸ ਦੇ ਬੀੜੀ ਦਾ ਯਾਰ ਹੈ ਇਹ, ਤੇ ਬੀੜੀ ਦੇ ਮਗਰ ਲੱਗਦੀ ਹੈ ਕੀ ਯਾਰ ਉੱਪਰੀ।
ਹੋਰ। ਹਾਂ, ਅੱਛਾ,
ਹਾਂ ਮੰਨ ਗੱਲ, ਇਹ ਇਹਦੇ ਮਗਰ ਨਾ ਆ ਗਈ ਹੋਵੇ ਭੂਤਨੀ, ਦੋਨੇ ਆਏ ਆ ਯਾਰ ਰਿਸ਼ਤੇਦਾਰ ਤੇ ਇਹ
ਉਹੀ ਤਾਂ ਗੱਲ ਆ। ਹੋਰ ਹੁਣ ਤੈਨੂੰ ਤੈਨੂੰ ਤਾਂ ਹੀ ਤਾਂ ਕਹਿਣਾ ਨਾ ਵੀ ਇਹਨੂੰ ਝਿੜਕ ਕੇ ਰੱਖਿਆ ਕਰ, ਘਰੇ ਨਹੀਂ ਵੜਦਾ।
ਘਰੇ ਬੜੇ ਨਾ ਬੜੇ ਜਦ ਹੁਣ ਕਿਹੜਾ ਆਪਣੇ ਪਿੱਛੇ ਪੈ ਗਈ ਨਾ ਚੀਜ਼। ਇਹ ਇਲਾਜ ਕਰਾਉਣਾ ਪਊ, ਆਪਾਂ ਬਾਬੇ ਤੋਂ ਮਾੜਾ ਮੋਟਾ ਕੋਈ ਜਲ ਪਾਣੀ ਲੈ ਆਉਂਦੇ ਹਾਂ।
ਹੋਰ।
ਮੈਨੂੰ ਤਾਂ ਬਾਈ ਉਹ ਤੇ ਸ਼ੱਕ ਲੱਗਦਾ, ਉਹ ਤੇਰਾ ਲਿਆਜੀ ਜਾਇਆ ਸੀ ਜਿਹੜਾ ਉਹ ਰਿਸ਼ਤੇਦਾਰ ਜਿਹਾ।
ਕਿਹੜਾ ਉਹਦੇ ਚ ਨਹੀਂ, ਨਾ ਨਾ ਉਹ ਤਾਂ ਕਿੱਥੇ ਜਰ ਉਹਦੇ ਚ ਹੈ ਨਹੀਂ।
ਨਾ ਬਾਈ,
ਆਪਾਂ ਬਾਬੇ ਕੋਲੇ ਚੱਲ ਕੇ ਆਈਏ, ਆਪਾਂ ਹੁਣ ਇਹਨੂੰ ਘਰੇ ਛੱਡ ਕੇ ਜਾਂਦੇ ਹਾਂ, ਮੁੜ ਕੇ ਹਨੇਰਾ ਹੋ ਜੂ, ਫੇਰ ਨਹੀਂ ਘਰੇ ਖੜਨਾ ਇਹਨੇ।
ਤਾਂ ਐਂ ਕਰ, ਬਾਬਾ ਟੱਕਰ ਤਾਂ ਜਾਊ।
ਟੱਕਰ ਜੂਗਾ ਬਾਬਾ ਅੱਜ।
ਚੱਲੀਏ ਫਿਰ?
ਹਾਂ।
ਚੱਲ ਆ ਜਾ।
ਹੋਰ
ਚੱਲ।
ਤੂੰ ਘਰੇ ਰਹੀਂ ਛੋਰਾ ਓਏ,
ਬਾਈ ਮੈਨੂੰ ਡਰ ਲੱਗਦਾ।
ਉਹ ਨਹੀਂ, ਐਂ ਕਰ ਡਰ ਯਾਰ, ਪੈ ਜਾ ਇੱਥੇ ਨੀ ਚਿੱਚਾ।
ਤੈਨੂੰ ਡਰ ਲੱਗਦਾ ਕਿੱਧਰ? ਹਾਂ।
ਐਂ ਕਰ, ਹੋਰੋਂ ਕਰ, ਨੰਗੀ ਬੰਦ ਕਰਕੇ ਤਾਂ ਨੂੰ ਪੈ ਜਾ, ਜਮੀ ਨਹੀਂ ਆਉਂਦੀ। ਲੈ ਬੰਦ ਤੋਂ ਡਰਦੀ ਹੈ ਚੀਜ਼।
ਹੋਰ ਹੁਣ।
ਮੰਨ ਜਾ, ਵੱਧ ਤੋਂ ਵੱਧ ਤੇਰੇ ਨਹੁੰ ਮਾਰ ਜੂ ਤੇ ਲਹੂ ਦੇ ਪੱਟੀਆਂ ਕਰਾ ਦਿਆਂਗੇ ਤੜਕੇ।
ਹੂੰ।
ਮੇਰੇ ਚਿੱਤੜ ਖਾ ਜੇ ਉਹ,
ਤੂੰ ਤੇ ਜਾ ਫਿਰ ਹੋਰੋਂ ਕਰੋ।
ਪਹਿਲਾਂ ਮੱਛਰ ਖਾਈ ਜਾਂਦਾ,
ਜਾ ਡਿਸਟ੍ਰੀਬਿਊਟਰ ਐਂ ਕਰ, ਤੱਤਾ ਜਾ ਕਰਕੇ ਤਾਂ ਨੂੰ ਕਰ ਲਿਆ ਤੇ ਪੈ ਜਾ ਐਂ ਲੰਮੇ ਲੋਟ।
ਤੇ ਜੇ ਪੱਟ ਕੇ ਲੈ ਗਈ ਫਿਰ ਮੈਂ ਕੀ ਕਰ?
ਆਇਆ ਚੱਲੀਏ ਬਾਈ, ਹੁਣ ਇਹਦੇ ਮਗਰ ਕਿਉਂ ਲੱਗਿਆ ਤੂੰ?
ਨਹੀਂ ਯਾਰ, ਚੱਲ ਚੱਲ ਫਿਰ ਆਪਾਂ ਚੱਲ।
ਹੋਰ ਆਪਾਂ ਚੱਲਦੇ ਆਂਗੇ।
ਤੂੰ ਪੈ ਜਾ ਤੋਤਾ ਫਿਰ, ਮੰਨ ਗਿਆ ਗੱਲ ਮੇਰੀ।
ਹਾਂ
ਬਾਈ ਮੈਨੂੰ ਡਰ ਲੱਗਦਾ ਤੋ।
ਉਹ ਨਹੀਂ ਲੱਗਦਾ ਯਾਰ, ਜਿਹੜਾ ਤੈਨੂੰ ਨੁਕਤਾ ਦੱਸਿਆ ਉਹ ਮੈਂ ਕਰ ਲਈ ਬਸ।
ਤੂੰ ਪੈ ਜਾ ਯਾਰ। ਹਾਂ
ਲੈ ਉਹ ਪੱਟ ਕੇ ਲੈ ਜੂ ਯਾਰ।
ਨਹੀਂ ਪੱਟਦੀ ਉਹ
ਪੈ ਜਾ ਯਾਰ,
ਓਏ ਤੁਹਾਡਾ ਤਾਂ ਵਿਆਹ ਹੁੰਦਾ ਨਹੀਂ, ਹੁਣ ਮੈਨੂੰ ਤਾਂ ਕਰਾ ਲੈਣ ਦੇ।
ਲੈ ਯਾਰ, ਆ ਚਾਦਰੇ ਦੀ ਕੋ ਭੈਣ ਚੋਦੀ ਆ, ਤੂੰ ਤਾਂ ਚੱਕ ਲੈ ਧੀ ਚੋਦਾ ਠੁੱਠੀ ਮੂੰਹ ਹੈ, ਇੱਥੋਂ ਮਗਰੋਂ ਚੱਕੀ ਦਾ ਇਹ ਭੈਣ ਚੋਦੇ ਦਾ ਦੂਧਣਾ।
ਮੈਂ ਤਾਂ ਖੁੰਡੇ ਨਾ ਖਾ ਲਈ ਯਾਰ, ਤੂੰ ਪੈ ਜਾ ਯਾਰ। ਓਏ ਕੀ ਯਾਰ। ਹੈਂ? ਓਏ ਤੂੰ ਰਹਿਣ ਦੇ ਯਾਰ।
ਛੱਡ ਜਾ ਤੂੰ, ਢਿੱਲਾ ਛੱਡ। ਸਾਰਾ ਗਾਰ ਨਾਲ ਲਪੇਟਾ ਨਵਾਂ ਪਾ ਧੋਤਾ ਸੀ ਅੱਜ ਮੈਂ ਥੱਲੇ ਮੰਜੀ ਜਾਣਾ ਹੁੰਦਾ ਪਾ ਕੇ ਯਾਰ। ਕੰਜਰ ਦਾ ਕਾਂਬਲਾ ਵੀ ਨਾ ਜੰਮੇ ਉਹ ਕਿਤੇ।
ਬਸ ਉਹ ਸਹੀ ਬੰਨਿਆ ਸੀ ਮੈਂ।
ਭੈਣ ਚੋਦਾ ਮੇਰਾ ਟੱਚੀ ਨਾਲ ਲਬੇੜੀ ਫਿਰਦਾ ਓਏ।
ਓਏ ਐਵੇਂ ਲਬੇੜੀ ਫਿਰਦਾ ਯਾਰ ਬਾਈ।
ਲੈ ਹੋਰ ਹੁਣ
ਬਾਈ ਦੇਖ ਲਾ ਸਮਾਰ ਕੇ,
ਆ ਜਾ ਯਾਰ, ਕਾ ਬਹਿ ਜਾ ਤੋਤਾ ਫਿਰ ਹੈਂ।
ਉਹ ਡੱਕਣਾ ਜਾਈ ਕੁੰਡੇ ਚੜ ਚ।
ਉਹ ਨਹੀਂ ਡਿੱਗਦਾ ਬਾ ਉਹ ਤੇਰੇ
ਇੱਕ ਤਾਂ ਪਹਿਲਾਂ ਨਹੀਂ ਤੁਰਿਆ ਜਾਂਦਾ ਤੇਥੋਂ।
ਨਾ ਤੁਰਿਆ ਕਿਉਂ ਨਹੀਂ ਜਾਂਦਾ? ਮੈਂ ਤਾਂ ਛਾਲ ਮਾਰ ਜਾਂ ਕੰਧ ਤੋਂ।
ਆਹ ਦੱਸ ਮਾਰਦਾ ਪਹਿਲਾਂ ਤਾਂ ਮੋਰ ਵਾਂਗੂ ਕੋਲ।
ਲੈ
ਇਹ ਆਪਣਾ ਪਿਓ ਬਣਿਆ ਬੈਠਾ ਦੇਖ ਲੈ ਹਨਾ।
ਹਾਂ ਵਾਹ ਉਹ ਤੇਰੇ ਕੀ ਹੋ ਗਿਆ ਜੇ ਵੱਡਾ ਤੇਰੇ ਤੋਂ ਅੱਠ ਨੌ ਸਾਲ ਕੰਜਰ ਦਾ ਜ਼ੋਰ ਤਾਂ ਤੈਨੂੰ ਵੱਧ ਹੀ ਹੂ ਭੋਰਾ।
ਹਾਂ ਹਾਂ ਹਾਂ। ਇਹ ਆਪਣੇ ਨਾਲ ਵੀ ਬਾਈ ਬੁੜਾ ਲੱਗਦਾ ਦੇਖ ਲੈ ਹਨਾ ਇਹ।
ਕੌਣ? ਇਹ ਤਾਂ ਮੇਰੇ ਥਾਲੇ ਦਾ ਕਢਾ ਕੇ ਉੱਥੇ ਜਾਂਦਾ ਮੰਜੀ ਬੱਸਾਂ ਵਿੱਚ ਰੁਪਈਏ ਖਵਾਈ ਜਾਂਦਾ ਜਨਾਨੀਆਂ ਨੂੰ।
ਹਾਂ
ਪੱਲੇ ਦਾ
ਆਪਣੇ ਤੋਂ ਦੇਖ ਲੈ ਦਸ ਸਾਲ ਛੋਟਾ ਭੈਣ ਚੋ ਐ ਹੋ ਰਿਹਾ ਹੈਗਾ ਆਪਣੇ ਨਾਲ ਬੁੜਾ।
ਪੱਲਾ ਡੱਕਾ ਇੰਨੇ ਦੇ ਬੁੱਢਾ ਹੋਣਾ ਹੀ ਹੈ, ਰਿਸ਼ਤੀ ਵੀ ਕੰਮ ਛੱਡ ਗਿਆ ਹੁਣ।
ਹਾਂ ਹਾਂ
ਐਂ ਦੀ ਫੁੱਲੀ ਗਾਂ ਕੀ ਛੋਲੇ ਖਾਂਦਾ ਬਾਲ ਕੇ।
ਆਹੋ, ਕਿਸੇ ਕੰਮ ਦਾ ਨਹੀਂ ਹੈਗਾ।
ਡਰ ਵੀ ਲੱਗੀ ਜਾਂਦਾ, ਬਾਈ ਹੋਰੀ ਵੀ ਬਾਗੇ ਯਾਰ, ਮੂਤ ਕਰਨ ਵੀ ਨਹੀਂ ਉੱਠੀਦਾ ਡਰਦਿਆਂ ਦਾ। ਚੱਲ ਪੈ ਜਾਂਦੇ ਯਾਰ, ਦੇਖੀ ਜਾਊ ਜਿਹੜਾ ਕੁਛ ਬਣੂਗਾ। ਹੂੰ ਇੰਨੇ ਆ ਜਾਣਗੇ। ਪੈ ਜਾ ਤੋਤੀ ਰਾਮਾ, ਹੋਰ ਕੀ ਕਰਨਾ ਭਰਾਵਾ, ਛੱਡ ਗਏ ਮੈਂ ਆਪਾਂ ਨੂੰ ਤਾਂ ਇਕੱਲਿਆਂ ਨੇ, ਕਿਤੇ ਆ ਵੀ ਨਾ ਜਾਵੇ ਯਾਰ। ਨੀਂਦ ਵੀ ਨਹੀਂ ਆਉਂਦੀ ਡਰਦਿਆਂ ਨੂੰ ਯਾਰ, ਕੀ ਕਰੀਏ ਯਾਰ, ਨੀਂਦ ਹੀ ਨਹੀਂ ਆ ਰਹੀ ਡਰਦਿਆਂ ਨੂੰ। ਭੈਣ ਚੋਦ। ਆਹ ਖੂੰਜੇ 'ਚ ਵੀ ਦੱਸਦੇ ਸੀਗੇ, ਉੱਧਰ ਵੀ ਦੱਸਦੇ ਸੀ, ਪਏ ਵੀ ਆਪਾਂ ਤਾਂ ਕੰਧ ਕੋਲੇ ਹੀ ਆ ਯਾਰ।
ਪੰਗਾ ਹੀ ਲੈ ਲਿਆ ਯਾਰ, ਨਾਲ ਹੀ ਵਗ ਜਾਂਦੇ ਯਾਰ ਬਾਈ ਹੋਰਾਂ ਦੇ ਤੋਤੀ। ਚੱਲ ਦੇਖੀ ਜਾਊ ਜਿਹੜਾ ਕੁਛ ਹੋਊਗਾ, ਲੈ ਕੇ ਨਹੀਂ ਗਏ ਛੱਡ ਗਏ। ਚੱਲ ਪੈ ਜਾ ਯਾਰ, ਹੋਰ ਕੀ ਕਰਨਾ, ਪੈ ਜਾ।
ਦੇਖੀ ਜਾਊ ਫਿਰ ਬਾਬਾ ਹੈ ਕੜਾ ਮਾਟਰ ਅਕਲ ਪੱਟ ਕੇ ਨਾ ਹਨਾ।
ਬਹੁਤ ਜ਼ਿਆਦਾ ਕਰਾਮਾਤ ਵਾਲੇ ਦੱਸਦੇ ਆ ਉਹ ਸੰਤ।
ਅੱਛਾ ਜੀ, ਕਰ ਦੂ ਰੜਖਾ ਪੂਰੀਆਂ।
ਹਾਂ, ਕੱਢ ਦੂ ਪੂਰੀਆਂ ਰੜਕਾਂ।
ਹਾਂ ਹਾਂ, ਤਾਂ ਜਾਏ ਤੋਂ ਪਤਾ ਲੱਗੂ, ਮੈਂ ਤਾਂ ਕਦੇ ਗਿਆ ਨਹੀਂ ਆ, ਮੈਂ ਝੂਠ ਮਾਰਾਂ।
ਹਾਂ, ਬੋਲਦਾ ਬੈੜਾ ਹੀ ਆ। ਹੂੰ ਹੂੰ
ਅੱਛਾ, ਕਿ ਤੂੰ ਨਾ ਮਗਰ ਪੈ ਜੇ ਟੰਬਾ ਚੱਕ ਕੇ
ਨਾ ਕੁਛ ਨਹੀਂ ਕਹਿਣਾ, ਇਹ ਤਾਂ ਆਪਾਂ ਉਹ ਕਰ ਬਣਿਆ ਤਾਂ ਹੋਊਗਾ।
ਬਣਿਆ ਹੂ ਪੂਰਾ ਉਹ ਹੈਂ।
ਹਾਂ, ਚੱਲ ਕੋਈ ਨਹੀਂ, ਦੇਖਦੇ ਹਾਂ ਆਪਾਂ ਜਾ ਕੇ।
ਹਾਂ, ਲੈਣਾ ਪਤਾ, ਦੇਖੀ ਜਾਊ ਫਿਰ, ਮੁੜ ਆਵਾਂਗੇ ਜੇ ਨਾ ਫਾਉ ਪਿਆ।
ਹਾਂ ਹਾਂ, ਕੋਈ ਤਾਂ ਹੱਲ ਕਰਨਾ ਹੀ ਪਊ ਹੁਣ, ਭੈਣ ਚੋ ਚੀਜ਼ ਆ, ਕੀ ਪਤਾ ਰਾਤ ਨੂੰ ਧੱਕਾ ਕਰ ਜੇ।
ਪਤਾ ਕੀ ਲੱਗਦਾ ਮੈਨੂੰ, ਪਤਾ ਚੀਜ਼ ਖਤਰਨਾਕ ਹੈ ਉਹ।
ਹੈਂ। ਹਾਂ,
ਕਿਹੜੇ ਲੋਟ ਯਾਰ ਛਿਪਣ ਹੁੰਦੀ ਹੈ, ਛਿਪਣ ਤਾਂ ਹੋ ਹੀ ਨਹੀਂ ਸਕਦੀ ਕਿਸੇ ਹਿਸਾਬ ਨਾਲ।
ਨਾ ਐਂ ਲੱਗਦਾ ਜਿਵੇਂ ਦੇਖੀ
ਹੈਂ, ਕੀ ਦੇਖੀ
ਦੁਬਾਰੇ ਖੜੀ ਹੁੰਦੀ ਮੂਹਰੇ।
ਦਵਾ ਨਾ ਉਹ ਤੇਰੀ ਭੈਣ ਦੀ ਲੰਨ ਜਾਂ ਖੜੀ, ਉਹ ਗੱਲ ਪੱਕੀ ਹੈ।
ਉਹ ਦੇਖ ਯਾਰ,
ਉਹ ਭੈਣ ਦਾ ਯਾਰਾ ਭੱਜ ਲੈ ਭੱਜ ਲੈ, ਨਹੀਂ ਛੱਡ ਕੇ ਤਾਂ ਦੇਖੀ ਜਾਊ, ਮਗਰ ਨਾ ਮੁੜੀ, ਮਗਰ ਨਾ ਮੁੜੀ।
ਤਾਂ ਮੈਨੂੰ ਲੱਗਦਾ
ਤੇਰੀ ਭੈਣ ਦੀ ਤੇਰੀ, ਮੈਂ ਤਾਂ ਕਹਿੰਦਾ ਖੁੰਡਾ ਫੜਾ ਕੇ ਚੱਲੇ ਆਂ ਅਸੀਂ, ਚੱਲੇ, ਤੇਰਾ ਤਾਂ ਪੱਕਾ ਇੰਤਜ਼ਾਮ ਕਰਕੇ ਆਵਾਂਗੇ।
ਮੈਨੂੰ ਤਾਂ ਲੱਗਦਾ ਸੀ ਇਹ ਆਪਾਂ ਨੂੰ ਰੋਕਦੀ ਆ। ਪੁੱਠੇ ਹੱਥ ਮਾਰਦੀ ਆ ਹਨਾ, ਪੁੱਠੇ ਹੱਥ ਮਾਰਦੀ ਆ ਬਾਈ।
ਹਾਂ, ਭੈਣ ਦੇ ਲੱਖ ਦੇਖੋ ਕਿਹੜੇ ਲੁੱਟ ਕਰਦੀ ਦੇਖ।
ਹਾਂ, ਹੱਥ ਮਾਰਦੀ ਆ ਪੁੱਠੇ ਹਨਾ।
ਹੈਂ, ਭੈਣ ਦੇ ਯਾਰ ਦੀ ਲੈ ਲੈ ਲੈ, ਇਹ ਤੇਰੀ ਭੈਣ ਨੂੰ ਇਹ ਕੀ ਕਰਦੀ ਆ ਉਹ?
ਆਪਾਂ ਤੇਰੀ ਭੈਣ ਹੁੰਦੀ ਆ। ਮੈਨੂੰ ਤਾਂ ਐਂ ਆਗਾ ਬਾਈ, ਆਪਾਂ ਕਿਤੇ ਉੱਧਰ ਵਗ ਜੇ ਬਾਬੇ ਕੰਨੀ, ਕਿਤੇ ਆਪਣੇ ਛੋਟੇ ਕੰਨੀ ਨਾ ਵਗ ਜੇ ਇਹ।
ਹਾਂ ਹਾਂ, ਦੇਖੀ ਜਾਊ ਫਿਰ, ਆ ਜਾ,
ਉਹਦਾ ਆਪਾਂ ਉਹਦਾ ਹਾ।
ਤੇਰਾ ਤਾਂ ਪੱਕਾ ਇਲਾਜ ਕਰਾਂਗੇ। ਫੁੱਦੀ ਦੀ ਤਿੰਨ ਵਾਰੀ ਤੂੰ ਸਾਡੇ ਤੇ ਵਾਰਦਾਤ ਕਰ ਗਈ।
ਹਾਂ, ਦੇਖ ਦੇਖ ਕਿਵੇਂ ਕਰਦੀ ਆ। ਆ ਜਾ, ਮੇਰੇ ਤਾਂ ਡਰ ਲੱਗਦਾ ਉਹ ਆਪਣੇ ਵਾਲੇ ਕੰਨੀ ਨਾ ਵਗ ਜੇ ਕਿਤੇ ਹੱਗ ਦੇ ਵਿੱਚ, ਉਹ ਡਰਦਾ ਬਹੁਤ ਆ।
ਆ ਜਾ ਭੈਣ ਚੋਦ ਨਾ ਨਾ, ਉੱਧਰ ਨਹੀਂ ਜਾਂਦੀ, ਆਪਣੇ ਕੰਨੀ ਪੇਸ਼ ਹੀ ਆਪਣੇ ਪੈ ਗਈ। ਆਪਾਂ ਨੱਪੀ ਸੀ ਰਾਤ, ਬੱਚਤ ਰਹਿ ਗਈ, ਤਾਂ ਕਰਕੇ ਆਉਂਦੀ ਇਹ।
ਹਾਂ, ਸਹੀ ਗੱਲ ਆ ਹਨਾ।
ਹੁਣ ਨਹੀਂ ਆਉਂਦੀ, ਹੁਣ ਕੀ ਆਊ ਯਾਰ। ਆ ਜਾ, ਉਹ ਭੈਣ ਦਾ ਯਾਰ ਆ ਬੈਠੀ ਮੂਹਰੇ ਆ ਗਈ ਓਏ।
ਭੈਣ ਚੋ ਹਾਂ ਹਨਾ।
ਆ ਲੈ, ਉਹ ਉੱਠ ਪਈ, ਉੱਠ ਪਈ ਭੈਣ ਚੋਦ ਆ ਕੀ ਕਰੀ ਜਾਂਦੀ ਆ ਓਏ?
ਅੱਛਾ, ਹਾਂ, ਹੋਰ ਇਹਦਾ ਪੱਟਾਂ ਤੇ ਮਾਰਦੀ ਆ ਥਾਪੀਆਂ।
ਮੈਨੂੰ ਲੱਗਦਾ ਨਿਆਂ ਦੇ ਜਿਹੜੇ ਲੁੱਟ ਫੜਕਾਰੀ ਖੋਲਦੀ ਹੈ। ਹੈਂ, ਹਾਂ, ਐਂ ਕਰੋ, ਖੜ ਜਾ ਖੜ ਜਾ, ਫੜ ਕੇ ਬਾਬੇ ਕੋਲ ਹੀ ਲੈ ਚੱਲ, ਬਾਬੇ ਕੋਲ ਹੀ ਫੜ ਲੈ, ਜੱਫੀ ਪਾ ਇਹਨੂੰ।
ਪਈ ਤਾਂ ਮਟਿਆਰ ਬਾਈ ਮਕਾਨ ਤਾਂ ਪਈ ਤਾਂ ਮਟਿਆਰ ਆ ਨਾ। ਹੈਂ, ਜੱਫੇ ਉਹ ਧੱਕਾ ਨਾ ਕਰ ਦੇ।
ਅੱਜ ਤਾਂ ਭੈਣ ਚੋਦ ਕੇ ਲੈ ਕੇ ਚੱਲੂ। ਤੇਰੀ ਮਾਂ ਦੀ ਜਾ ਜਾ ਤੇਰੀ, ਫੜ ਲੈ ਫੜ ਲੈ ਫੜ ਲੈ ਓਏ, ਅੱਜ ਨਹੀਂ ਜਾਂਦੀ ਸੁੱਕੀ ਜਿਹੜਾ ਭੈਣ ਚੋਦ ਜਾ।
ਛੱਡੀ ਨਾ, ਛੱਡੀ ਨਾ, ਛੱਡੀ ਨਾ, ਛੱਡੀ ਨਾ।
ਉਹ ਤੇਰੀ ਭੈਣ ਹੈਂ,
ਭੱਜ ਗਈ, ਭੱਜ ਗਈ ਭੈਣ ਦੀ, ਫੇਰ ਭੱਜ ਗਈ ਅੱਜ, ਭੱਜ ਗਈ।
ਉਹ ਭੈਣ ਦੇ ਲੱਕੜ ਜਾ, ਇਹ ਕੀ ਯਾਰ?
ਹਾਂ, ਅਰੇ ਬਾਬੇ ਕੋਲ ਹੀ ਚੱਲਦੇ ਆ, ਮੈਂ ਕਹਾਂਗੇ ਜਾਂ ਤਾਂ ਇਹਦਾ ਹੱਲ ਕਰ ਦੇ ਕੋਈ।
ਹੈਂ, ਉਹ ਭੈਣ ਚੋਦ ਜਾ, ਇਹ ਤਾਂ ਕੋਈ ਚੀਜ਼ ਸੀ ਭੈਣ ਦਾ ਜਰਾ ਹੈ, ਮਾਸ ਹੀ ਹੈ ਨਹੀਂ ਨਾਲ ਯਾਰ।
ਹਾਂ ਹੋਰ ਫੜ ਤਾਂ ਲੈਤੀ ਸੀ ਨਾ ਬਾਈ, ਦੱਬ ਲਈ ਸੀ ਹਨਾ।
ਦੱਬ ਲਈ ਸੀ ਆਪਾਂ ਤਾਂ। ਹੁਣ ਕੀ ਕਰੀਏ?
ਬਾਬੇ ਕੋਲੇ ਚੱਲਦੇ ਆਂ, ਬਾਬੇ ਨੂੰ ਪੁੱਛਦੇ ਆ ਕੋਈ ਕਹਾਂਗੇ ਕਰ ਪਾ ਹਨਾ।
ਹਾਂ, ਮਗਰ ਤਾਂ ਨਹੀਂ ਹੈ, ਮਗਰ ਤਾਂ ਨਹੀਂ ਬਾਕੀ।
ਨਾ ਹੁਣ ਤਾਂ ਨਹੀਂ ਮਗਰ ਤਾਂ ਨਹੀਂ ਹੈਗੀ।
ਨਾ ਨਾ, ਹੁਣ ਨਹੀਂ ਹੈ, ਟੱਪ ਚੱਲ ਬਾਬੇ ਕੋਲ ਹੀ ਚੱਲ ਓਏ।
ਚੱਲ ਆਪਾਂ ਚੱਲ ਗਏ, ਆਪਾਂ ਬਾਬੇ ਕੋਲ ਚੱਲ।
ਉਹ ਰਹਿੰਦਾ ਵੀ ਖਾਸਮਾ ਉਹ ਕਿੱਥੇ ਲ- ਉਹ ਯਾਰ ਵਿਹਲੇ ਥੋਂ ਰੋਹੀ ਵਾਂ ਚ ਹੈ।
ਦੂਰ ਵਾਲੀ ਬੈਠਾ ਗਾ ਇੱਕ ਤਾਂ। ਹੋਰ
ਚੱਲ ਯਾਰ ਬਾਬੇ ਕੋਲ ਹੀ ਲੈ ਪਤਾ ਅੱਜ।
ਹੋਰ
ਮਾਰਤੇ ਸੀ ਮੇਰੇ ਬੈਠ ਗਏ ਤਾਂ ਖਾ ਜਾਂਦੀ ਆਪਾਂ ਨੂੰ।
ਹੋਰ ਬਾਈ
ਬਾਬਾ ਤਾਂ ਬੈਠਾ ਤੇ ਜਾਓ ਹੈਂ।
ਬੈਠਾ ਗਾ ਬਾਬਾ, ਬਾਬਾ ਬੈਠਾ। ਹਾਂ
ਐ ਯਕਦਮ ਛੇੜੇ ਕਿਤੇ ਮਗਜੀ ਨਾ ਪੈ ਜੇ, ਸੰਦ ਸਪਤੀ ਵਾਲੇ ਧਰੀ ਬੈਠਾ ਹੈਂ।
ਹਾਂ ਹੋਰ ਹੋਰ ਕਿਰਾ ਮੱਥਾ ਟੇਕਦੇ ਬਾਬਾ ਨਾ ਵੀ ਬਾ ਮੱਥਾ ਟੇਕਦੇ ਕਿਰਾ।
ਚੱਲ ਦੇਖ ਹੈ ਟੁੱਟੇ ਪੈਸੇ। ਬੀੜੀ ਦਾ ਜਾਰੀ ਹੋਊ, ਬੀੜੀ ਟੇਕ ਦੇ ਇੱਕ
ਹਾਂ ਪਹਿਲਾਂ ਮੈਂ ਟੇਕ ਲੈਣਾ, ਫਿਰ ਤੂੰ ਟੇਕ ਲਈ ਹੈਂ।
ਹੈਂ। ਚੱਲ ਟੇਕ ਲੈਨੇ ਇੱਕ ਐਂ ਟੇਕ ਲਾ ਫਰੀ ਜੀ।
ਪਹਿਲਾਂ
ਉਹ ਜੋੜੇ ਲਾ ਦੇ ਜੋੜੇ, ਮੇਰੇ ਹੱਥ ਵਾਲਿਆ ਪਾਪ ਚੜਾਏਗਾ। ਕੰਬਲੀ ਗੱਲ ਕਰਨਾ ਚਾਹੀਦਾ ਤੂੰ।
ਯਾ ਉਹ ਬਾਬਾ ਕਰ ਲੋ।
ਐ ਕਿਵੇਂ ਕੀ ਜਾਂਦਾ ਯਾਰ।
ਯਾ
ਰਾਮ ਹੋਰ ਬਾਬਾ ਜੀ,
ਉਹਦੀ ਭੈਣ ਦੀ ਡਾਂਗ ਕਿਹੜੇ ਅੱਧੀ ਰਾਤ?
ਬਾਬਾ ਜੀ ਹੋਰ ਠੀਕ ਹੋ ਜੀ?
ਬਾਬਾ ਜੀ, ਬਾਬਾ ਜੀ ਰਹਿਮ ਕਰੋ, ਬਾਬਾ ਜੀ ਰਹਿਮ ਕਰੋ, ਬਾਬਾ ਜੀ।
ਗਾਲ ਦਿੰਦਾ ਯਾਰ ਇਹ ਤਾਂ ਹੈਂ।
ਹੋਰ ਬਾਬਾ ਜੀ ਰਹਿਮ ਕਰੋ ਬਾਬਾ ਜੀ।
ਹੋ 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 ਹੋ, ਬਾਹਲੀ ਦੂਰੋਂ ਆਇਆ ਬਾਬਾ, ਕੀ ਪੁੱਛਦਾ।
ਅੱਧੀ ਰਾਤ
ਬਸ ਤੇਰੇ ਕੋਲੇ ਲੋੜ ਪੈ ਗਈ ਬਾਬਾ, ਐਵੇਂ ਆਉਂਦੇ ਸਾਨੂੰ ਲੋੜ ਨਹੀਂ ਸੀ ਆਉਂਦੀ ਕਿ ਨਹੀਂ।
ਕਿਹੜਾ ਪਿੰਡ ਹੈ?
ਬਾਬਾ ਤਪੇ ਪਏ ਆ ਜਾਵਾਂ।
ਪਿੰਡ ਤਾਂ ਸਾਡਾ ਬੰਦ ਨੇ।
ਅੱਛਾ, ਕੀ ਚੱਕਰ ਬਣ ਗਿਆ?
ਹਾਂਜੀ, ਕੀ ਪੁੱਛਦਾ ਬਾਬਾ, ਬੜਾ ਦਿਲ ਕੰਬੀ ਜਾਂਦਾ, ਬੁਰੇ ਹਾਲ, ਇਹਨੂੰ ਟੱਟੀਆਂ ਲੱਗ ਰਹੀਆਂ ਤੇਜੇ ਨੂੰ।
ਤੇ ਡਾਕਟਰ ਕੋਲੇ ਜਾਓ, ਮੇਰੇ ਕੋਲ ਕੀ ਹੈ?
ਨਹੀਂ ਬਾਬਾ, ਡਾਕਟਰੀ ਇਲਾਜ ਹੀ ਹੈ ਨਹੀਂ, ਜਦੋਂ ਇਲਾਜ ਹੀ ਇਹ ਤੁਹਾਡੇ ਕੰਮ ਦਾ ਇਹ।
ਅੱਛਾ
ਹਾਂ ਇਲਾਜ ਹੀ।
ਮਸਾਂ ਭਾਲਿਆ ਬਾਬਾ ਜੀ, ਤੁਹਾਡੀ ਦੱਸ ਪਈ ਸੀ ਸਾਨੂੰ ਜੀ।
ਬਾਹਲਾ ਔਖਾ ਬਾਹਲਾ ਬਾਬਾ ਐਵੇਂ।
ਕਹਿੰਦੇ ਬਾਬੇ ਕਿੱਲ ਪੱਤੀਆਂ ਵਾਲੇ ਕੋਲੇ ਜਾਓ, ਉਹ ਕਰੂਗਾ ਭਲਾ।
ਹਾਂ ਇਹ ਕਿੱਲ ਪੱਟ ਕਹਿੰਦੇ ਬਾਬਾ ਹੈ, ਸਾਨੂੰ ਦੱਥ ਪਈ ਹੈ ਕਿਤੇ, ਤਾਂ ਕਰਕੇ ਆ ਗਏ ਥਾ ਬਾਬਾ।
ਅੱਛਾ
ਕੀ ਪੁੱਛਦਾ, ਬੜਾ ਬੁਰਾ ਹਾਲ ਹੋ ਰਿਹਾ। ਤੂੰ ਆਖੇਗਾ ਕੀ ਕਹਿੰਦਾ, ਮਛਲੀ ਭੂਤਨੀ ਹੈ ਸਾਡੇ ਘਰ।
ਅੱਛਾ
ਕੱਲ ਰਿਸ਼ਤੇਦਾਰ ਆਇਆ, ਪਤਾ ਨਹੀਂ ਤਾਂ ਖਬਰੇ ਉਹਦੇ ਨਾਲ ਆ ਗਈ ਕਿ ਪਤਾ ਨਹੀਂ ਸਾਡੇ ਵਾਲੇ ਤੋਤੀ ਨਾਲ ਆ ਗਈ।
ਅੱਛਾ,
ਤੇ ਮੈਂ ਚੋਦੀ ਦਾ ਜਮਾ ਜਦੋਂ ਜੱਫਾ ਪਾਉਣੇ ਹੱਥੋਂ ਨਿਕਲ ਜਾਂਦੀ ਆ ਬਾਬਾ ਯਾਰ।
ਉਹ ਕੋਈ ਚੋਰ ਹੋਊਗਾ, ਚੋਰੀ ਕਰਨ ਆਇਆ ਹੋਊਗਾ।
ਉਹ ਨਹੀਂ ਬਾਬਾ ਮੰਨ ਗੱਲ, ਸਾਡੇ ਉਹ ਉੱਥੇ ਯਾਰ ਰਾਹ ਚ ਲੇਡੇ ਗਈ ਗਈ ਹੈ।
ਆਹ ਨੂੰ ਬਾਬਾ ਯਾਰ ਸਾਡੇ ਹੁਣ ਵੀ ਮੰਗ ਆਈ ਬਾਬਾ। ਹੋਰ
ਚੱਲ ਮੈਂ ਦੇਖਦਾ।
ਅਸੀਂ ਤਾਂ ਮਸਾਂ
ਹੈਂ ਕੋਈ ਮਾਰ ਮਾਰ ਮੰਤਰ ਸ਼ੰਤਰ ਹੈ ਮਾਰ ਯਾਰ।
ਹਾਂ ਹਾਂ, ਮਾਰਦਾ। ਕਿੱਲ ਪੱਟ ਬਾਬੇ ਦੀ।
ਭੈਣ ਦਾ ਡੰਡਾ।
ਭੈਣ ਦਾ ਡਾਂਗ।
ਤੁਹਾਡੀ ਭੈਣ ਗੜੀ ਹੈ ਤੁਹਾਡੀ, ਬਾਬੇ ਨੂੰ ਕੀ ਬੋਲਦੇ ਹੋ?
ਨਹੀਂ ਬਾਬਾ ਉਹ ਗੱਲ ਕਰਦੇ ਆ,
ਨਹੀਂ ਨਹੀਂ, ਗਲਤ
ਸਾਨੂੰ ਤਾਂ
ਹੋਰ ਕੀ ਕਹੀਦੀ ਹੈ।
ਨਹੀਂ ਬੋਲਣਾ।
ਸਾਨੂੰ ਤਾਂ ਕਿਸੇ ਨੇ ਦੱਸਿਆ ਸੀ ਬਾਬਾ ਵੀ ਐਂ ਬਾਬਾ ਬੋਲੂਗਾ।
ਹਾਂ ਤੁਹਾਨੂੰ ਕੁਛ ਵੀ ਜੈ
ਨਹੀਂ ਨਹੀਂ, ਜਕਾਰਾ ਲਾਉਣਾ ਹੁੰਦਾ।
ਅੱਛਾ
ਕਹਿਣਾ,
ਹਾਂ,
ਅੱਛਾ
ਬਸ ਹੁਣ ਜੈ ਚੱਕ ਦਿਆਂਗੇ।
ਕਿੱਲ ਪੱਟ ਬਾਬੇ ਦੀ।
ਹਾਂ ਜੈ
ਭੈਣ ਦੀ ਡਾਂਗ।
ਤੇਰੀ ਭੈਣ ਦੀ ਛੰਜੀ ਤੇਰੀ ਦੀ। ਭੱਜ ਓਏ, ਭੱਜ ਇੱਥੋਂ।
ਨਹੀਂ ਬਾਬਾ ਇਹ- ਹਾਂਜੀ ਨਾ ਬਾਬਾ ਭੱਜਦੇ ਨਹੀਂ ਉੱਥੇ ਰਾਜ ਫੇਰ ਕੇ ਲੈ ਕੋਈ ਹੱਲ ਤਾਂ ਕਰ।
ਉਹ ਤੂੰ ਚੁੱਪ ਕਰ ਬਾਬਾ ਜੀ ਰਹਿਣ।
ਨਹੀਂ ਬਾਬਾ, ਉਹ ਅਸਤਾ ਗੱਲ ਕਰੀ ਆ, ਦੇਖ ਮੈਂ। ਹਾਂ ਹੋ ਮਾਰ ਬਾਬਾ ਮਾਰ, ਨਿਗਾਹ ਥਾ ਮਾਰ।
ਅੱਛਾ ਚੱਲ ਮੈਂ ਮਾਰਦਾ ਨੀਗਾ। ਠੀਕ ਆ।
ਅ- ਲਾਲ ਕਾਗਦੇ ਵਾਲੀ ਰਹਿੰਦੀ ਆ ਬਾਬਾ।
ਅੱਛਾ, ਦਿਖਦੀ ਆ ਤੁਹਾਨੂੰ?
ਹਾਂਜੀ। ਦਿਸਦੀ ਆ, ਤੇ ਅੱਗੇ ਤੋਂ ਪੁੱਛ ਲੈ।
ਹੋਰ ਜੀ ਬਾਬਾ ਜੀ।
ਇੱਕ ਆ ਕਿ ਦੋ ਆ?
ਦੱਸ।
ਕੱਲ ਦਾ ਬਾਬਾ ਜੀ ਦੋ ਦਿਸੀਆਂ ਸੀਗੀਆਂ, ਅੱਜ ਹੁਣ ਜੇ ਤੁਸੀਂ ਕਹਿਤਾ ਵੀ ਬਾਬੇ ਕੋਲੇ ਜਾਂਦੇ ਕਿੱਲ ਪੱਟ ਕੋਲੇ,
ਹਾਂ।
ਅੱਛਾ,
ਫਿਰ ਸਾਡੇ ਮਗਰ ਰਾਹ 'ਚ ਵੀ ਪਿੱਛਾ ਕਰਿਆ ਬਾਬਾ ਜੀ ਉਹਨੇ।
ਹਾਂ, ਅੱਜ ਇੱਕ ਸੀ ਬਾਬਾ, ਐਵੇਂ ਝੂਠ
ਹਾਂ
ਕਿੰਨੇ ਜਣੇ ਰਹਿੰਦੇ ਹੋ ਘਰ 'ਚ?
ਨਹੀਂ ਮਾਰਦੇ। ਘਰ 'ਚ ਤਾਂ ਅਸੀਂ ਤਿੰਨ ਜਣੇ ਆ ਜੀ, ਤਿੰਨੇ ਖੜੇ ਆ ਕਬਾਰੇ ਜੀ, ਵਿਆਹ ਹੋਇਆ ਨਹੀਂ ਸਾਡਾ।
ਫਿਰ ਤਾਂ ਲਾਤੀ ਕੋਈ ਤੁਹਾਡੇ ਮਗਰ ਕਿਸੇ ਨੇ, ਲਾਤੀ ਕੋਈ ਜਨਾਨੀ ਲਾਤੀ ਮੈਨੂੰ ਲੱਗਦਾ।
ਹਾਂਜੀ। ਅੱਛਾ, ਚੀਜ਼ ਲਾਤੀ ਕੋਈ? ਇਹ ਕਰੋ ਬਾਬਾ ਹੱਲ, ਜਨਾਨੀ ਤੋਂ ਤਾਂ ਸਾਨੂੰ ਬਾਹਲੀ ਅਲਰਜੀ ਆ ਬਾਬਾ।
ਚੱਲ ਮੈਂ ਮਾਰਦਾ ਨੀਗਾ। ਅੱਛਾ
ਹਾਂ, ਇਹਦੇ ਨਾਲ ਤਾਂ ਕਿਤੇ ਸਾਨੂੰ ਲੌਂਡਾ ਅੜ ਜੇ, ਉਹਦੇ ਵਰਗੀ ਰੀਸ ਨਹੀਂ ਕਿ ਨਹੀਂ ਤੇ ਗਿਆ।
ਅੱਛਾ, ਆ ਪੁੱਠੇ ਕੰਮਾਂ ਦੇ ਪੱਟੇ ਹੋ।
ਹਾਂ ਬਾਬਾ
ਇਹ ਚੀਜ਼ਾਂ ਤੇ ਬਾਬਾ ਜਿਵੇਂ ਸ਼ੱਕ ਨਹੀਂ ਕਰਦਾ ਕੁਛ ਤਾਂ ਕਰਕੇ।
ਅੱਛਾ, ਫਿਰ ਤਾਂ ਸਮਾਜ ਸੇਵਾ ਵਾਲਾ ਕੰਮ ਕਰਦੇ ਹੋ।
ਨਹੀਂ ਕਿਵੇਂ ਲਾ ਲਿਆ ਕਿ ਨਹੀਂ?
ਇਹਦਾ ਬਾਬਾ ਉਹੀ ਮਰੀ ਜਾਂਦਾ, ਤੂੰ ਸਾਡਾ ਪਾ ਕਰ ਬਾਬਾ, ਕਿਵੇਂ ਮਰਜ਼ੀ ਕਰ।
ਚਲ ਮੈਂ ਮਾ
ਤੇਰੇ ਕਿਵੇਂ ਪਾਊਗਾ?
ਬਾਬੇ ਤੋਂ ਪਾ ਕਰਵਾਉਣੇ ਯਾਰ, ਉਹ ਰਾਤ ਨੂੰ ਗਲ ਘੋਟ ਦੂ।
ਤੂੰ ਐ ਕਹਦੇ ਭੂਤ ਨਹੀਂ ਭਜਾਉਣ ਵਾਲਾ ਭਲਾ ਕਰਾਉਣੇ ਆ।
ਫਿਰ ਭੂਤ ਨਹੀਂ ਕਹਿਣਾ, ਫਿਰ ਉਹੀ ਤਾਂ ਕਹਿਣਾ ਹੈਗਾ, ਸੁਣਦਾ ਤਾਂ ਹੈ ਨਹੀਂ।
ਫਿਰ ਹਾਂ ਬੁੰਡ ਮਰਾ।
ਕਿਹੜੀ ਤੁਸੀਂ ਭੂਤਨੀਆਂ ਨਾਲ ਲੰਡੇ ਲੁੱਚੇ ਹੋਗੇ ਹਨਾ।
ਨਹੀਂ ਬਾਬਾ,
ਨਾ ਨਾ ਬਾਬਾ ਜੀ,
ਤੇ ਚੁੱਪ ਕਰ ਜਾਓ, ਫਿਰ ਮੈਂ ਮਾਰਦਾ ਨੀਗਾ।
ਝੂਠ ਕਾਹਦਾ ਮਾਰ ਬਾਹਲੀ ਮਾਰ ਮਾਰ। ਇਹ ਬਾਬਾ ਯੂੜਾ ਦਾ ਲਿਖਦਾ ਥੱਲੇ।
ਖੜ ਜਾ ਯਾਰ, ਟਿਕ ਜਾ,
ਚੱਲ ਚੁੱਪ ਚੁੱਪ ਕਰ, ਚੁੱਪ ਚੁੱਪ।
ਚੁੱਪ ਕਰ ਜਾ ਪਾ।
ਕੋਈ ਲਾਉਣਾ ਪੈਂਦਾ ਇਲਮ।
ਅੱਛਾ ਅੱਛਾ, ਇਹ ਧਰਤੀ ਤੇ ਲਾਉਣਾ ਹੈ।
ਹੇ!
ਚਲੀ ਭਾਈ ਨੂੰ ਐਂ ਦੇਖੋ ਕਰਦਾ ਉਹ।
ਅੱਛਾ, ਦੋ ਨੇਗੀਆਂ।
ਹਾਂ ਬਾਬਾ, ਦੋ ਦੋ, ਅੱਜ ਇੱਕ ਸੀ, ਐਵੇਂ ਝੂਠ ਨਹੀਂ ਮਾਰ।
ਹਾਂ ਬਾਬਾ,
ਅੱਛਾ, ਪਤਾ ਮੈਨੂੰ ਤੁਹਾਡਾ ਪਿੱਛਾ ਵੀ ਕੀਤਾ ਰਾਹ 'ਚ।
ਹਾਂਜੀ, ਅੱਜ ਇੱਕ ਸੀ। ਮਗਰ ਜੀ ਸਾਡੇ ਮਗਰ ਦੋ ਵਾਰੀ ਟੱਕਰੀ ਆ ਰਾਹ 'ਚ, ਤੀਜੀ ਦੂਜੀ ਵਾਰ ਗਾਇਬ ਹੋ ਗਈ।
ਅੱਛਾ, ਡਰ ਗਈ ਉਹਨੂੰ, ਡਰ ਗਈ ਵੀ ਬਾਬਾ ਹੁਣ ਪੱਟੂਗਾ ਕਿੱਲ।
ਹਾਂ ਹਾਂ, ਪਤਾ ਨਹੀਂ ਤਾਂ ਇਹੀ ਗੱਲ ਬਣ ਗਈ।
ਹਾਂ।
ਇਹਨੇ ਤਾਂ ਆਉਂਦੇ ਆਉਂਦੇ ਨੇ ਵੀ ਫੜ ਲਈ ਸੀ ਦੂਰੀ ਵਾਰ, ਫੇਰ ਗਾਇਬ ਹੋ ਗਈ ਜੀ।
ਹਾਂ, ਫੇਰ
ਅੱਛਾ, ਇਹ
ਹੋਰ ਜੀ।
ਦੁਬਾਰੇ ਗਾਇਬ।
ਤਾਂ ਕਿੱਲ ਪੱਟ ਬਾਬੀ ਫੜੂਗਾ।
ਹਾਂ,
ਹਾਂ, ਕੱਢੋ ਬਾਬਾ ਕਿੱਲ ਪੱਟੋ ਫਿਰ ਇਹ
ਸਾਡਾ ਕਰੋ ਕੰਮ
ਫੜਦੇ
ਸਾਡੇ ਹੈਂ।
ਬਾਬਾ ਜੀ।
ਹਾਂ, ਚਲੀ ਭਾਈ ਨੂੰ ਇਹ ਕੀ ਕਰਦਾ ਉਹ?
ਹੇ! ਠੀਕ ਆ। ਉਹ ਤੀਜਾ ਨਾ ਕਿਹੜਾ ਤੁਹਾਡੇ ਨਾਲ ਦਾ?
ਆਂਗੀ ਤੋਤੀ ਅੱਜ ਆ ਗਈ।
ਹਾਂ, ਮਰਿਆ ਜਾ। ਹਾਂ, ਉਹਦੇ ਮਗਰ ਆਈ ਇਹ ਚੀਜ਼।
ਅੱਛਾ ਜੀ,
ਹਾਂ,
ਆਖਿਆ ਸੀ ਨਾ ਬਾਈ ਮੈਂ ਤੈਨੂੰ।
ਮੈਨੂੰ ਪਹਿਲੀ ਸ਼ੱਕ ਸੀਗਾ ਇਸ ਗੱਲ ਦਾ।
ਹਾਂ,
ਇਹ
ਬੀੜੀਆਂ ਵੀ ਪੀਂਦਾ ਉਹ, ਮੈਨੂੰ ਲੱਗਦਾ ਸ਼ਰਾਬ ਵੀ ਪੀਂਦਾ।
ਦਾਰੂ ਤਾਂ ਨਹੀਂ ਪੀਂਦਾ ਖੈਰ ਬਾਬਾ, ਮੈਂ ਕਹਿ ਰਹੀ ਪੇ ਹੈ ਨਹੀਂ ਤੇ ਜਾਂ ਯਕੀਨ
ਨਹੀਂ ਨਹੀਂ, ਲਾਉਂਦਾ ਚੋਰੀਆਂ ਚੋਰੀਆਂ।
ਕੀ ਭਰੋਸਾ ਬਾਈ ਉਹਦਾ, ਚੋਰੀ ਪੀ ਲੈਂਦਾ ਹੋਵੇ, ਅੱਧੀ ਰਾਤ ਤਾਂ ਵੜਦਾ ਗਾ
ਭਰੋ- ਭਰੋਸਾ ਤਾਂ ਹੈ ਨਹੀਂ ਗੱਲ ਤੇ।
ਚੱਲ ਮੈਂ ਪੁੱਛਦਾ ਕੀ ਕਹਿੰਦੀ ਐ।
ਕੇ।
ਲਓ ਪਤਾ ਲਓ।
ਹੇ!
ਖੜ ਜਾਣਾ ਯਾਰ, ਤੇਰੀ ਕਿਉਂ ਬੰਦ ਤੇ ਸ਼ੌਂਕਾਂ ਡਰੀ ਜਾਂਦੀ? ਖੜ ਜਾ ਦੋ ਮਿੰਟ।
ਡਰਾਈ ਜਾਂਦਾ ਗਾ ਆਪਾਂ।
ਇਹ ਤਾਂ ਕੋਈ ਕਰਦਾ ਫਦਾ ਬਾਬਾ।
ਚਿੰਗੜ ਪੁੰਗੜੇ ਚਾੜ ਜਿੰਗੜੇ ਡੰਡਾ।
ਇਹ ਕੀ ਕਹਿੰਦਾ? ਕਹਿੰਦਾ ਚੁੰਬੜ ਜਾ, ਚੁੰਬੜ ਜਾ।
ਪਤਾ ਨੀ ਦੁਬਾਰੇ ਨਾ ਲਾ ਦੇ ਇਹ ਆਪਣੇ ਮਗਰ ਇੱਕ ਹੋਰ।
ਹੈਂ? ਨਾ ਨਾ,
ਉਹ ਤਾਂ ਕਹਿੰਦੀ ਕੂਲਿਪ ਤੇ ਆਈ ਆ।
ਕੂਲ ਪਤਾ ਉਹ ਤਾਂ ਬਾਬਾ ਆਹ ਲਾਉਂਦਾ ਤੇਜਾ।
ਹਾਂ, ਕੂਲਿਪ ਕੌਣ? ਨਹੀਂ ਨਹੀਂ, ਉਹਦੇ ਮਗਰ ਆਈ ਹੈ।
ਅੱਛਾ ਜੀ।
ਹਾਂ,
ਲਾਉਂਦਾ ਉਹ ਚੋਰੀਆਂ ਬਾਈ ਉਹ।
ਨਾ ਨਾ,
ਕੋਈ ਹੋਰ ਵੀ ਬੰਦਾ ਆਇਆ ਸੀਗਾ ਤੁਹਾਡੇ?
ਆਇਆ ਸੀ ਜੀ, ਉਹ ਆਪਣੇ ਰਿਸ਼ਤੇਦਾਰ ਆਇਆ ਸੀ ਓਏ
ਹਾਂ,
ਹਾਂ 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 ਆਇਆ ਸੀ ਹਾਂ।
ਸਰੂਪਾ।
ਉਦਣ ਉਹ ਕਦੋਂ ਦੋਨੇ ਆਏ ਆ ਨਾ, ਉਹਨਾਂ ਦੇ ਮਗਰ ਆਈ ਹੈ ਚੀਜ਼।
ਹਾਂਜੀ। ਅੱਛਾ ਜੀ।
ਹਾਂ,
ਭੈਣ ਦੀ ਲੱਕੜ ਮਰਾ ਗਿਆ।
ਆਪਾਂ ਕੁਛ ਹੋਰ ਹੀ ਸੋਚੀ ਜਾਂਦੇ ਸੀ।
ਇਹ ਤਾਂ ਘਰ ਕੀਲਣਾ ਪਊ ਤੁਹਾਡਾ।
ਹੁਣ ਜਾਂਦੀ ਨਹੀਂ ਹੈ
ਇਹ ਨਹੀਂ ਜਾਂਦੀ, ਇਹ ਤਾਂ ਘਰ ਕੀਲਣਾ ਪਊਗਾ।
ਇਹ, ਬ- ਇੱਥੇ ਘਰ ਹੀ ਰਹੂ ਹੈ।
ਹਾਂ,
ਬਾਬਾ ਜੀ ਕਰੋ ਕੋਈ ਪਾ ਜੀ ਉਹਦਾ ਜੀ ਤੁਸੀਂ।
ਇਹ ਤਾਂ ਉਹਦੇ ਘਰ ਵਾਲੇ ਨੇ ਛੱਡੀ ਹੋਈ ਸੀ, ਅੰਬਲੀ ਸੀ ਕੋਈ, ਤੇ ਉਹਦਾ ਮਰ ਗਈ ਸੀ ਨਹਿਰ 'ਚ ਡੁੱਬ ਕੇ।
ਅੱਛਾ, ਠੀਕ ਹੈ ਗੱਲ।
ਹਾਂ, ਉਹ ਆਈ ਹੈ ਤੁਹਾਡੇ ਮਗਰ।
ਇਹ ਥਾਡੇ ਲੱਗੀ ਪਿੱਛੇ।
ਹਾਂ, ਤੇ ਦੂਜੀ ਉਹਦੀ ਸਹੇਲੀ ਹੈ।
ਅੱਛਾ ਜੀ, ਦੋਨੇ ਭੈਣ ਚੋਦਾ ਫਿਰ ਕੀ ਬੰਜ ਭਾਲਦਾ, ਦੋਨੇ ਇੱਕ ਇੱਕ ਕਰਾ ਲੋ ਸੈਟਿੰਗ।
ਹਾਂ,
ਗਾਇਬ ਹੋਏ ਜੇ ਦੋ ਵਾਰੀ ਤਾਂ ਫੜਦੀ ਸੀ ਤੂੰ।
ਆ ਇਹਦੇ ਦਿਲ ਆ ਰਿਹਾ, ਕਹਿੰਦੀ ਮੋਟੇ ਨਾਲ ਵਿਆਹ ਕਰਾਉਣਾ।
ਇਸ ਨਾਲ ਕਰਾ- ਕਰਾ ਲੈ, ਰਾਜਾ ਬਣ ਜਾਏਗਾ।
ਹਾਂ, ਇਹਦਾ
ਮੇਰੇ ਹੱਥ ਵਾਲਾ ਰੁਪਈਏ ਲਿਆਇਆ ਕਰੂ, ਗੱਲਾਂ ਚੋਂ ਟਕ ਟਕ ਕੜਾ ਦਿੰਦੀ ਆ ਕਿਸੇ ਨੂੰ।
ਡਰ ਤਾਂ ਦੇ ਲਾ ਕਿੰਨਾ ਲੱਗਦਾ ਭੈਣ ਜਦੋਂ ਖਾ ਜੇ ਰਾਤ ਨੂੰ ਮੈਨੂੰ।
ਹਾਂ, ਨਹੀਂ ਖਾਂਦੀ ਜਦੋਂ ਡੇਲੀ ਮਿਲ ਗਿਆ ਤੇਰੇ ਨਾਲ ਅਗਲੀ ਦਾ ਕਿ ਨਹੀਂ ਬਾਬਾ ਜੀ?
ਹਾਂ,
ਕਹਿੰਦੀ ਪੱਟ ਦੂੰ ਕਿੱਲ, ਇਹਨਾਂ ਦੇ ਕੰਮ ਵੀ ਕਰਿਆ ਕਰੂ ਪੂਰੇ।
ਪੂਰੇ ਕਰਿਆ ਕਰੂ।
ਹਾਂ,
ਲੈ ਵਾਹ ਤੇਰੇ ਮੰਗੀ ਗੱਲ।
ਧੱਕਾ ਨਾ ਕਰ ਜੇ ਆਪਣੇ ਨਾਲ।
ਉਹ ਨਹੀਂ ਕਰਦੀ ਖਤਮਾ।
ਕਰਦਾ ਮੈਂ ਗੱਲ, ਕੀ ਕਹਿੰਦੀ ਆ।
ਲੈ ਪਤਾ ਲੈ ਬਾਬਾ, ਤੇਰੀ ਭਾਨੂੰ ਇਹ ਬਾਬੇ ਕੇ ਨਾ ਆ ਗਈ ਹੋਵੇ।
ਉਹ ਨਹੀਂ ਜਾਂਦੀ, ਕਹਿੰਦੀ ਮੈਂ ਨਹੀਂ ਜਾਂਦੀ, ਜਾਂ ਤਾਂ ਬਲੀ ਲਊਂ ਕਹਿੰਦੀ।
ਹਾਂਜੀ ਬਈ, ਕੁੱਕੜ ਕੱਕੜ ਦੀ ਦੇ ਦਿੰਦੇ ਆ।
ਹਾਂ, ਨਾ ਨਾ ਕੱਟੇ ਦੀ,
ਤਾਂ ਨਹੀਂ ਦਿੰਦੇ, ਐਵੇਂ ਕਹਿ ਦਈਏ।
ਜਾਂ ਤਾਂ ਤੁਹਾਡਾ ਘਰ ਕੀਲਣਾ ਪਊਗਾ।
ਘਰ ਕੀਲਦੇ ਫਿਰ, ਇਹ ਗੱਲ ਠੀਕ ਹੈ।
ਹਾਂ ਅਸੀਂ ਬਾਬੇ।
ਹੁਣ ਤਾਂ ਬਹੁਤ ਟਾਈਮ ਹੋ ਰਿਹਾ, ਹੁਣ ਤਾਂ ਮੇਰਾ ਭਜਨ ਭੂਜਨ ਕਰਨ ਦਾ ਟਾਈਮ ਹੈ।
ਅੱਛਾ ਜੀ,
ਤੇ ਕੱਲ੍ਹ ਨੂੰ ਮੈਨੂੰ ਦਿਨੇ ਲੈ ਜਿਓ।
ਤੜਕੇ ਆ ਜਾਓਗੇ ਬਾਬਾ ਫਿਰ?
ਹਾਂ ਹਾਂ, ਦਸ ਵਜੇ ਤੋਂ ਬਾਅਦ ਕਦੋਂ ਮਰਜ਼ੀ ਆ ਜਿਓ।
ਲੈ ਫਿਰ ਤਾਂ ਵਾਹ ਜੀ ਵਾਹ ਗੱਲ ਹੀ।
ਬਾਬਾ ਜੀ ਮੈਂ ਲੈਣ ਆਉਂਗਾ।
ਆ ਜੀ।
ਸਾਈਕਲ ਤੇ ਲੈ ਜੀ ਤੜਕੇ, ਸਾਈਕਲ ਤੇ ਵਗ ਜਾਓਗੇ ਬਾਬਾ ਜੀ ਕਿ ਗੱਡੀ ਭੇਜਾਂ?
ਹਾਂ
ਤੂੰ ਬੰਦਾ ਲੁੱਚਾ ਹੈਗਾ, ਤੂੰ ਫੜਿਆ ਵੀ ਗਿਆ ਇੱਕ ਵਾਰੀ ਗਵੀਰਿਆਂ 'ਚ।
ਨਾ ਨਾ ਬਾਬਾ, ਆਪਾਂ ਤਾਂ ਨਹੀਂ ਮਾਰਦੇ ਇਹੋ ਜਿਹੇ ਕੰਮ ਦੀ।
ਦੱਸ ਗੱਲ ਚੱਲਿਆ।
ਪੁੱਛ ਲਿਆ ਭਾਵੇਂ ਤੇ
ਬਾਬਾ ਜੀ ਹੈ ਤਾਂ ਇਹ ਜੀ, ਇਹ ਮਸਾਂ ਰੋਕ ਰੋਕ ਰੱਖਣਾ ਪੈਂਦਾ ਮੈਨੂੰ।
ਹਾਂ,
ਚੁੱਪ ਕਰ, ਪੇਟ ਕਿਉਂ ਖੋਲਦਾ ਬਾਬਾ, ਲੈ ਨਹੀਂ ਦਸ ਰੁਪਈਏ।
ਦੱਸ ਦੇ ਫਿਰ, ਲਾਲ ਜੀ ਕੁੱਤੀ ਨਹੀਂ ਚੱਕੀ ਸੀ?
ਨਾ ਨਾ, ਉਹ ਭੈਣ ਚੋਦ ਦੀ ਕੁੱਤੀ ਦੀ ਮਰੀ ਜਾਨੀ।
ਨਾ ਨਾ, ਫਿਰ ਗਵੀਰਿਆਂ 'ਚ ਕਿਹਦੇ ਨਾਲ ਫੜਿਆ ਗਿਆ?
ਮਤਲਬ ਹੈ ਨਹੀਂ ਉਹ ਬਾਬਾ ਵੀ ਉੱਥੇ ਗਲਤ ਗੱਲਾਂ ਕਰਦਾ, ਜੇ ਲੁੱਟੀਆਂ ਤਾਂ ਬਾਬੇ ਦਾ ਹੱਕ ਹੀ ਨਹੀਂ ਹੈ।
ਹਾਂ, ਹੁਣ ਤੇਰੇ ਪਰਦੇ ਚੱਕਦਾ ਬਾਬਾ, ਆਪ ਹੀ ਲੁੱਚਾਗਾ।
ਲੈ ਬੱਦੇ ਕਦੇ ਚੱਕਦਾ
ਹਾਂ,
ਹੈ ਤੁਸੀਂ ਦੋਨੇ ਹੀ ਲੁੱਚੇ ਹੋ।
ਨਹੀਂ ਬਾਬਾ।
ਐਂ ਕਰੋ ਫਿਰ ਜਾਓ ਤੇ ਸਵੇਰੇ ਮੈਨੂੰ ਆ ਜਾਇਓ ਲੈਣ।
ਨਾ ਤੜਕੇ ਤੇਰੀ ਨਰੰਨੇ ਕਾਲ ਦੀ ਲੈਣ ਆਜੂ ਮੈਂ।
ਨਾ ਨਾ, ਦਸ ਵਜੇ ਤੋਂ ਬਾਅਦ ਆਇਓ, ਦਸ ਵਜੇ ਤੋਂ ਬਾਅਦ।
ਹੈਂ ਬਾਬਾ
ਐਂ ਕਰੋ
ਹੋਰ ਨਾ ਪੁੱਠਾ ਕਰਦੇ।
ਹੈਂ
ਹੁਣ ਮੈਂ ਤੁਹਾਨੂੰ ਥੌਲਾ ਥੂਲਾ ਪਾ ਦਿੰਦਾ।
ਹਾਂ, ਕਿਹੜਾ ਕੋਈ ਜਲਦਾ ਛਿੱਟਾ ਦੇ ਸਾਨੂੰ ਕਾਕੜਾ ਅੱਜ ਦੀ ਰਾਤ ਲੰਘੇ ਤੇ ਉਹ ਘਰ ਵਾਲੇ ਦਾ ਵੀ ਬੁਰਾ ਹਾਲ ਹੋ ਰਿਹਾ ਬਾਬਾ, ਕੀ ਪੁੱਛਦਾ ਜਮਾ।
ਹਾਂ ਹਾਂ, ਉਦ ਨਾ ਹੁਣ ਨਹੀਂ ਆਉਂਦੀ, ਇੱਕ ਵਾਰੀ ਮੈਂ ਕਰ ਦਿੰਦਾ ਟਕਿਆ।
ਮੇਰਾ ਤਾਂ ਦਿਲ ਨਹੀਂ ਖੜਿਆ ਸਾਰੀ ਰਾਤ, ਇਹ ਤੋਂ ਪੁੱਛ ਲੈ, ਸਾਰੀ ਰਾਤ ਜਾਗੀ ਗਿਆ ਬਾਬਾ, ਬੁਰਾ।
ਨਾ ਡਰੋ ਨਾ, ਡਰੋ ਨਾ, ਹੁਣ ਤੁਸੀਂ ਕਿੱਲ ਪੱਟ ਬਾਬੇ ਕੋਲ ਆ ਗਏ ਨਾ, ਟੈਨਸ਼ਨ ਨਾ ਲਓ।
ਹਾਂ ਯਾਰ, ਬੜਾ ਬੁਰਾ ਹਾਲ ਹੈ ਬਾਬਾ ਜੀ, ਬਾਬਾ ਜੀ।
ਬਾਬਾ ਜੀ, ਮਗਰਲੇ ਦਾ ਵੀ ਖਿਆਲ ਰੱਖਿਓ ਕਿਤੇ ਸਾਡੇ ਜਾਂਦੇ ਨੂੰ ਲੈਟਰਿੰਗ ਕਰਦੇ।
ਨਾ ਨਾ, ਉਧਰ ਨਹੀਂ ਜਾਂਦੀ, ਤੁਹਾਡੇ ਪਿੱਛੇ ਆ ਗਈ ਉਹ।
ਹਾਂ ਜੀ, ਇਹ ਤਾਂ ਤੁਹਾਡੇ ਚਰਨੀ ਆ ਡਿੱਗੇ ਜੀ, ਸਾਨੂੰ ਬਚਾ ਲਓ ਬਾਬਾ ਜੀ, ਬਸ ਰੱਖਣ ਯੋਗ ਹੋ ਤੁਸੀਂ ਸਾਨੂੰ।
ਨਾ ਨਾ ਨਾ, ਟੈਨਸ਼ਨ ਨਾ ਲਓ, ਕਰਦਾ ਮੈਂ ਕੋਈ, ਚੁੱਪ ਕਰ, ਛਿੱਟਾ ਦੇ ਦੇਣਾ ਜਲਦਾ।
ਹਾਂ ਜੀ, ਕਰੋ ਜੀ, ਕਰੋ ਜੀ। ਹਾਂ ਦਿਓ ਜੀ, ਕੁਛ ਤਾਂ ਕਰੋ ਜੀ ਸਾਡਾ ਹੱਲ।
ਸਹੀ ਗੱਲ ਆ।
ਹਾਂ, ਕਈ ਵਾਰੀ ਬਾਈ ਚਾਂਸ ਰਾਹ 'ਚ ਟੱਕਰ ਗਏ, ਫੇਰ ਫੇਰ ਪਿੱਛੇ ਨੂੰ ਭੱਜਾਂਗੇ।
ਹੋਰ ਹਾਂ,
ਹਾਂ
ਚੁੱਪ ਕਰ ਜੇ, ਬੋਲਿਓ ਨਾ।
ਬੋਲੀਏ ਨਾ, ਨਹੀਂ ਬੋਲਦੀ ਨਹੀਂ ਅਸੀਂ ਤਾਂ।
ਖੰਡ ਪੱਟ ਖੰਡ ਪੱਟ ਸੰਡ ਪੱਟ ਢੰਡ ਢੰਡ ਢੰਡ।
ਤੇਰੇ ਭਾਨੂੰ ਇਹ ਕੀ ਹੋ ਗਿਆ ਉਹ?
ਇਹ ਕਿਹੜਾ ਮੰਤਰ ਸੀ ਬਾਬਾ ਜੀ?
ਨਹੀਂ ਤੁਹਾਨੂੰ ਚੀਜ਼ ਤੰਗ ਕਰਦੀ, ਮੈਂ ਕਰ ਦੇਣਾ ਮਾੜਾ ਜਿਹਾ ਥੋੜਾ ਪਾ ਦੇਣਾ ਥੋੜਾ ਜਿਹਾ ਹੋਰ।
ਹਾਂ, ਕਥੌੜਾ ਪਾ ਲਓ, ਚਾਕੂ ਨਾਲ ਪਾਉਂਗੇ? ਲੈ ਆ ਲੈ ਲੈ
ਆ ਬਾਣ ਚ ਗੁੱਲੀ ਬੁੰਡ ਚ ਲੁੱਲੀ ਗੰਡ ਗੜੇ ਦੇ ਨਾੜ ਗੜੇ ਵੰਡ ਨੇ।
ਬਾਬਾ ਜੀ, ਇਹ ਤਾਂ ਕੋਈ ਥੋੜਾ ਪਾ
ਥੌਲਾ ਪਾਉਣਾ ਮੈਂ ਤੁਹਾਨੂੰ ਟਕਿਆ, ਅੱਜ ਦਾ ਰਾਤ ਤੁਹਾਡੀ ਚੰਗੀ ਲੰਘ ਜੂਗੀ।
ਬਾ ਕਰੋ ਜੀ, ਕਰੋ।
ਐ ਸਾਂਢ ਚ ਵੱਟਾ ਗੁੰਡ ਕੱਟਾ ਡੰਡ ਗੜਟਾ, ਬਾਣ ਚ ਗੁੱਲੀ ਬੁੰਡ ਚ ਲੁੱਲੀ। ਐ
ਇਹ ਕੀ ਕਹਿ ਗਿਆ ਬਾਬਾ?
ਹੈਂ
ਕੀ ਕਹਿ ਗਿਆ ਬਾਬਾ?
ਬਾਗ ਜੋ ਭਗਤੋ, ਹੁਣ ਤੁਹਾਨੂੰ ਤੁਹਾਡੀ ਰਾਤ ਚੰਗੀ ਲੰਘ ਜੂਗੀ,
ਪੁੱਛ ਲੈ, ਕਹਿੰਦਾ ਭੂਤਨੀ ਦੀ ਵੰਡ ਚ ਪਾਤੀ ਗੁੱਲੀ, ਐਂ ਕਹਿੰਦਾ।
ਅੱਛਾ, ਅੱਜ ਚੱਲ ਕਿਤੇ ਆਪਣੇ ਕੰਨੀ ਨਾ ਹੋ ਜੇ,
ਹਾਂ ਨਹੀਂ ਬਸ ਹੁਣ ਤਾਂ ਬਾਬਾ ਜੀ ਕੋਈ ਪਰਵਾਹ ਨਹੀਂ।
ਹੁਣ ਟੈਨਸ਼ਨ ਨਾ ਲਓ, ਮੈਂ ਨਿਗਾਹ ਰੱਖੂੰਗਾ ਸਾਰੀ ਰਾਤ।
ਬਸ ਠੀਕ, ਬਸ ਠੀਕ ਹੈ ਜੀ। ਹਾਂ ਫੜੀ ਹੋਏ ਹੱਥ ਖੜਾ ਕਰ।
ਹਾਂ ਜਾਓ ਹੁਣ,
ਚੰਗਾ ਜੀ। ਆ ਦਾ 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 ਦਾ।
ਬਾਬੇ ਤੇ ਨਾ ਡਿੱਗ ਪਈ ਕਿਤੇ।
ਉਹ ਗੋਡੇ ਹੀ ਜਾਮ ਹੋ ਗਏ ਮੇਰਾ ਬੈਠ ਗਿਆ।
ਓਏ ਖੜਾ ਹੋ ਜਾ,
ਆਹਾ,
ਮੱਥਾ ਟੇਕ ਲਾਵਾਂ ਬਾਬੇ
ਮੱਥਾ ਟੇਕ ਲੈ, ਮੱਥਾ ਟੇਕ ਲੈ।
ਆ ਪੈਸੇ ਚੱਕ ਲਓ ਕਿਹੜੇ ਟੇਕੇ ਆ, ਪੈਸੇ ਚੱਕ ਕੇ ਲੈ ਜਾਓ ਕਿਹੜੇ ਟੇਕੇ ਆ।
ਹਾਂਜੀ ਨਾ ਬਾਬਾ ਜੀ, ਤੜਕੇ ਕਰਾਂਗੇ ਸੇਵਾ ਫੁੱਲ।
ਧਰਨਾ।
ਐ ਭਲੀ ਹੋ।
ਭਲੀ ਭਲੀ ਜੀ ਬਾਬਾ ਜੀ, ਮੈਂ ਵੀ ਟੇਕ ਲਾਂ, ਖੜ ਜਾਓ ਪਰੇ ਹੋ ਯਾਰ,
ਆ ਆ ਆ ਕੀ ਹੈ?
ਮੱਥਾ ਟੇਕਦਾ ਇਹ ਤੁਸੀਂ ਕਿੱਲ ਪੱਟ ਬਾਬਾ ਜੀ, ਮੈਂ ਲੱਤ ਚੱਕ ਮੱਥਾ ਟੇਕਦਾ।
ਪੱਟਦਾ ਹੀ ਕਿੱਲ,
ਬਸ ਠੀਕ ਹੈ ਜੀ, ਆ ਗਿਆ ਓਏ।
ਟੈਨਸ਼ਨ ਨਾ ਲਿਓ, ਨਿਗਾਹ ਰੱਖੂ ਸਾਰੀ ਰਾਤ ਤੁਹਾਡੇ ਤੇ।
ਬਾਬਾ ਠੀਕ ਆ ਬਾਬਾ, ਬਚਾ ਹੀ ਦੇ।
ਆ ਜਾ ਚੱਲੀਏ ਬਾਈ, ਆ ਜਾ।
ਹੈਂ? ਮੈਂ ਕਹਿੰਦਾ ਹੋਰੋਂ ਕੱਢ ਓਏ।
ਬਾਬਾ ਜੀ ਮਗਰ ਨਾ ਆਵੇ ਹੁਣ ਸਾਡੇ।
ਟੈਨਸ਼ਨ ਨਾ ਲੈ ਭਗਤਾ।
ਬਾਬਾ ਜੀ, ਬਾਬਾ ਜੀ ਇੱਕ ਗੱਲ ਹੋਰ ਆ ਜੀ, ਮਤਲੀ ਜੇ ਐ ਨੂੰ ਮੂੰਹ ਕਰਕੇ ਤੁਰੇ ਤਾਂ ਸਾਨੂੰ ਮੱਥੇ ਲੱਗ ਜੂ, ਜੇ ਬੈਂਕ ਤੁਰ ਲਈਏ।
ਹਾਂਜੀ। ਨਾ ਨਾ, ਕਿਵੇਂ ਮਰਜ਼ੀ ਜਾਓ।
ਮੈਂ ਤਾਂ ਕਹਿੰਦਾ ਬੈਂਕ ਚੱਲ ਓਏ।
ਮੂਹਰੇ ਨਾ ਆ ਜੇ।
ਓਏ ਹਾਂ ਵੀ ਮਗਰੋਂ ਕਿਹੜਾ ਦੀਂਦੀ ਆਪਾਂ ਨੂੰ ਐ ਐ ਤੁਰ।
ਹਾਂ,
ਅੱਜ ਐ ਦੇਖ ਪੁੱਠਾ ਸੌਦਾ ਕਰਕੇ ਆ ਭੂਤਨੀ ਭੈਣ ਚੋਦੀ ਐ, ਮਗਰ ਮਗਰੋਂ ਮਾਰੀ ਐਡੇ ਐਡੇ ਚੁੱਤੜਾ ਭੂਤਨੀ ਦਾ ਚੂਕਣਾ ਭੰਨ ਦੇਗਾ।
ਮਗਰੋਂ ਨਾ ਕਿਤੇ ਕੁਛ ਕਰ ਜੇ ਭੂਤ।
ਗੱਲ ਇਹ ਵੀ ਪੱਕੀ ਆ ਕਿ ਨੌ ਵੱਡੇ ਹੁੰਦਾ ਮਗਰ ਦੀ ਖਬੋ ਦੇ ਸਿੱਧੇ ਹੀ ਹੋ ਚੱਲ।
ਹੋਰ ਹੋਰ ਹੁਣ ਮੂਹਰੇ ਪਤਾ ਤਾਂ ਲੱਗ ਜੂ।
ਮੂਹਰੋਂ ਡਿਸਟ੍ਰੀਬਿਊਟਰ ਤੇ ਤਾਂ ਨਹੀਂ ਵੱਜਣਾ ਕੁਛ, ਸਿੱਧੇ ਹੀ ਰਹਿ ਫਿਰ।
ਹਾਂ
ਹੁਣ ਤਾਂ ਨਹੀਂ ਆਉਂਦੀ, ਬਾਬਾ ਕਹਿੰਦਾ ਲਾ ਤੇ ਕੋਕੇ।
ਅੱਛਾ, ਚੱਲ ਫੇਰ ਤਾਂ ਵਧੀਆ ਗਾ, ਅੱਜ ਚੈਨ ਦੀ ਨੀਂਦ ਸੌਂ ਜਾਂਗੇ।
ਹਾਂ ਬਾਬੇ ਨੇ ਕਹਿ ਤਾ ਪੂਰਾ ਕਰਨ ਸ਼ਕਤੀ ਵਾਲਾ ਹੈ। ਹਾਂ ਹੁਣ ਨਹੀਂ ਆਉਂਦੀ ਨਾ ਜੀ।
ਹੈਂ।